ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਚੌਹਾਨ ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ, ਮਿੱਠਾ ਸਿੰਘ ਜੀ, ਜੈ ਹਿੰਦ।
ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ।
ਹਾਂਜੀ,
ਮੈਂ ਕਿਹਾ ਤੁਸੀਂ ਅੱਜ ਆ ਗਏ ਪਹਿਲਾਂ, ਬਹੁਤ ਵਧੀਆ ਕੀਤਾ।
ਆਓ ਫਿਰ ਮੈਂ ਕਿਹਾ ਚਲੋ ਅੱਜ ਕੋਈ ਦਿਲ ਦੀਆਂ ਗੱਲਾਂ ਵੀ ਕਰ ਲਾਂਗੇ।
ਹਾਂ, ਦਿਲ ਦੀਆਂ ਗੱਲਾਂ ਬਹੁਤ ਹੋਈਆਂ, ਬਹੁਤ ਹੋਈਆਂ, ਹੁਣ ਕਿਸਾਨੀ ਦੀਆਂ ਗੱਲਾਂ ਕਰਦੇ ਤੇ ਇੱਧਰ ਵੇਖੋ ਡਾਕਟਰ ਸਾਹਿਬ ਵੀ ਆ ਗਏ, ਹੈ ਨਾ?
ਪਹਿਲਾਂ ਪਹਿਲਾਂ ਤਾਂ ਆ ਗਏ ਅੱਜ, ਹੋਰ ਹੁਣ ਕਿਸਾਨੀ ਦੀਆਂ ਕਰ ਰਹੇ ਹਾਂ। ਹਾਂਜੀ ਹਾਂਜੀ, ਡਾਕਟਰ ਸਾਹਿਬ ਆ ਗਏ ਨੇ। ਹੂੰ,
ਆ ਤੇ ਇਹ ਨੇ ਡਾਕਟਰ ਪਰਮਜੀਤ ਸਿੰਘ।
ਜੀ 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 ਜੀ,
ਇਹ ਆਪਣਾ ਜਿਹੜਾ ਪੰਜਾਬ ਦਾ ਬਾਗਬਾਨੀ ਵਿਭਾਗ ਆ ਨਾ, ਉਹਦੇ ਚ ਅਸਿਸਟੈਂਟ ਡਾਇਰੈਕਟਰ ਨੇ ਤੇ ਨੋਡਲ ਆਫੀਸਰ ਨੇ ਆਲੂ ਦੇ,
ਹਾਂ, ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਤੇ ਰੂਪਨਗਰ ਚ ਆਪਣੀਆਂ ਸੇਵਾਵਾਂ ਨਿਭਾ ਰਹੇ।
ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ ਹੈ।
ਠੀਕ ਹੈ, ਤੇ ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸਵਾਗਤ ਹੈ ਜੀ ਡਾਕਟਰ ਸਾਹਿਬ ਤੁਹਾਡਾ। ਹੂੰ, ਜੀ ਜੀ ਜੀ,
ਪਹਿਲਾਂ ਵੀ ਆਪਣੇ ਕੋਲ ਕਾਫੀ ਵਾਰੀ ਆਏ ਆ ਤੇ ਅੱਜ ਵੀ ਇਹਨਾਂ ਨਾਲ ਜਿਹੜੀ ਆ ਸਾਰੀ ਗੱਲਬਾਤ ਆਪਾਂ ਕਰਾਂਗੇ।
ਕਰਾਂਗੇ।
ਤੁਸੀਂ ਰਾਤ ਬੜੇ ਖੁਸ਼ ਸੀ, ਕਹਿੰਦੇ ਭੰਗੜਾ ਭੰਗੜਾ ਬਹੁਤ ਪਾਇਆ ਗੁਆਂਢੀਆਂ ਦੇ।
ਉਹ ਮਿੱਠਾ ਸਿੰਘ ਜੀ, ਉਹ ਇਦਾਂ ਸੀਗਾ, ਸਾਡੇ ਗੁਆਂਢੀਆਂ ਨੇ ਨਾ ਆਪਣੇ ਬਜ਼ੁਰਗਾਂ ਦਾ ਸਤਾਸੀਵਾਂ ਜਨਮ ਦਿਨ ਮਨਾਇਆ।
ਹਾਂਜੀ ਹਾਂਜੀ, ਵਾਹ ਜੀ ਵਾਹ, ਵਾਹ ਜੀ,
ਇੰਨਾ ਸਤਿਕਾਰ ਉਹਨਾਂ ਨੇ ਦਿੱਤਾ ਆਪਣੇ ਬਜ਼ੁਰਗਾਂ ਨੂੰ।
ਕਿਆ ਬਾਤ ਆ, ਕਿਆ ਬਾਤ ਆ। ਆਹ ਹੁੰਦੀ ਆ ਗੱਲ।
ਮੈਂ ਉਹ ਮੇਰੇ ਨਾ ਬੜਾ ਉਦੋਂ ਦਿਲ ਨੂੰ ਟੰਬੀ ਗੱਲ, ਮੈਂ ਕਿਹਾ ਯਾਰ ਕਿੰਨਾ ਵਧੀਆ ਦੇਖੋ ਹਨਾ।
ਆਂਦੇ ਬੋਲੀਆਂ ਵੀ ਪਾਈਆਂ ਤੁਸੀਂ।
ਫਿਰ ਉਹਦੇ ਤੇ ਬੋਲੀਆਂ ਵੀ ਪਾਈਆਂ।
ਹਾਂ, ਚੰਗਾ ਕੀਤਾ ਡਾਕਟਰ ਸਾਹਿਬ। ਦੇਖੋ ਗੱਲ ਇਹ ਵੀ ਅਸੀਂ ਆਪਣੇ ਜਵਾਕਾਂ ਦੇ ਤੇ ਜਨਮ ਦਿਨ ਮਨਾ ਲੈਂਦੇ ਆ, ਪਰ ਆ ਵੀ ਬਹੁਤ ਵਧੀਆ ਗੱਲ ਹੈ, ਕਿਉਂਕਿ ਉਹਨਾਂ ਨੂੰ ਇਹ ਨਹੀਂ ਗਾ ਵੀ ਸਾਨੂੰ ਕਿ ਸਾਡਾ ਜਨਮ ਦਿਨ ਮਨਾਓ, ਬਜ਼ੁਰਗਾਂ ਨੂੰ ਇਹ ਨਹੀਂ ਹੁੰਦਾ, ਉਹਨਾਂ ਨੂੰ ਸਿਰਫ ਸਤਿਕਾਰ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਸਤਿਕਾਰ ਚਾਹੀਦਾ ਜੀ, ਸਤਿਕਾਰ ਚਾਹੀਦਾ।
ਚਾਰ ਦੇਖੋ ਬੰਦੇ ਆਏ ਹੋਣੇ ਘਰ, ਪ੍ਰਾਹੁਣੇ ਵੀ ਆਏ ਹੋਣੇ, ਆਂਢ ਗੁਆਂਢ ਇਕੱਠੇ ਹੋਏ ਹੋਣੇ।
ਹਾਂਜੀ ਹਾਂਜੀ, ਆਲੇ ਦੁਆਲੇ ਸਾਰਿਆਂ ਨੂੰ ਕਿਹਾ ਸੀ ਉਹਨਾਂ ਨੇ।
ਚੰਗੀ ਗੱਲ, ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ।
ਹਾਂਜੀ, ਆਂਢ ਗੁਆਂਢ ਚ ਸੁਨੇਹਾ ਦਿੱਤਾ ਸੀ ਆਓ।
ਦੇਖੋ ਵੈਸੇ ਵੀ ਜੇ ਅਸੀਂ ਕਰੀਏ ਨਾ ਤੇ ਬਜ਼ੁਰਗ ਘਰ ਦਾ ਜਿੰਦਾ ਹੁੰਦੇ ਆ,
ਜਿੱਦਾਂ
ਬਿਲਕੁਲ ਜੀ, ਜਿੰਦਾ ਹੁੰਦੇ ਆ। ਸਾਨੂੰ ਸਾਰਿਆਂ ਨੂੰ ਨਾ ਉਹਨਾਂ ਦਾ ਸਤਿਕਾਰ ਬਣਦਾ ਦੇਣਾ ਚਾਹੀਦਾ ਹਨਾ।
ਚਾਹੀਦਾ ਚਾਹੀਦਾ ਬਿਲਕੁਲ ਦੇਣਾ ਚਾਹੀਦਾ, ਕਿਉਂਕਿ ਉਹ ਕਹਿੰਦੇ ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਚੌਹਾਨ ਸਾਹਿਬ ਆਂਦੇ ਜਾਂਦੇ ਇੰਨਾ ਹੀ ਪੁੱਛ ਲਓ ਨਾ, ਬਜ਼ੁਰਗੋ ਕਾਇਮ ਹੋ, ਹਾਂ ਕਿਸੇ ਚੀਜ਼ ਦੀ ਲੋੜ ਤੇ ਨਹੀਂ।
ਬਾਪੂ ਜੀ ਠੀਕ ਹੋ? ਇੰਨਾ ਹੀ ਬਹੁਤ ਆ। ਹਾਂ,
ਅਗਲਾ ਕਹਿੰਦਾ ਲੈ ਹੁਣ ਮੈਂ ਬਹੁਤਾ ਕਾਇਮ ਆ।
ਕਿਆ ਮੈਂ ਠੀਕ ਹੈ ਜੀ।
ਦੇਖੋ, ਇੱਥੋਂ ਨਾ ਮੈਂ ਇਹ ਦੇਖਦਾ ਵੀ ਅਸੀਂ ਵੀ ਬਜ਼ੁਰਗ ਹੋਣਾ ਬਾਅਦ 'ਚ, ਹਨਾ?
ਜੀ ਜੀ,
ਜਿਹੋ ਜਿਹਾ ਅਸੀਂ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਾਂਗੇ, ਉਹੋ ਜਿਹਾ ਹੀ ਸਾਡਾ ਹੋਣਾ।
ਇਹ ਤੇ ਖੂਹ ਦੀ ਆਵਾਜ਼ ਆ,
ਹਾਂ, ਬਿਲਕੁਲ ਬਿਲਕੁਲ, ਉਹੀ ਜੀ ਵਾਪਸ ਆਊਗੀ।
ਜਿਹੋ ਜੀ ਆਵਾਜ਼ ਦਿਆਂਗੇ ਉਹੋ ਜੀ ਵਾਪਸ ਆਊਗੀ। ਚਲੋ ਅਸੀਂ ਤੇ ਕਹਿੰਦੇ ਜੀ ਸਤਿਕਾਰ ਬਜ਼ੁਰਗਾਂ ਦਾ ਪੂਰਾ ਹੋਣਾ ਚਾਹੀਦਾ ਹੈ।
ਕਰਨਾ ਚਾਹੀਦਾ ਜੀ, ਕਰਨਾ ਚਾਹੀਦਾ ਸਾਨੂੰ ਸਾਰਿਆਂ।
ਭਾਅ ਹੈ ਜੀ ਮੰਡੀਆਂ ਦੇ।
ਪੜ੍ਹ ਦਿਓ ਜੀ, ਪੜ੍ਹ ਦਿਓ
ਹਾਂ, ਆਲੂ ਜਿਹੜੇ ਆ ਜਲੰਧਰ ਇੱਕ ਸੌ ਅੱਸੀ ਰੁਪਏ ਕੁਇੰਟਲ, ਪਟਿਆਲਾ ਚਾਰ ਸੌ ਰੁਪਏ, ਬੁਢਲਾਡਾ ਪੰਜ ਸੌ ਰੁਪਏ, ਲੁਧਿਆਣਾ ਤਿੰਨ ਸੌ ਰੁਪਏ, ਫਾਜ਼ਿਲਕਾ ਇੱਕ ਹਜ਼ਾਰ ਰੁਪਏ ਤੇ ਮਾਨਸਾ ਸੱਤ ਸੌ ਰੁਪਏ।
ਜੀ।
ਪਿਆਜ਼ ਜਲੰਧਰ ਨੌ ਸੌ ਰੁਪਏ ਕੁਇੰਟਲ, ਪਟਿਆਲਾ ਅਠਾਰਾਂ ਸੌ ਰੁਪਏ, ਬੁਢਲਾਡਾ ਵੀ ਅਠਾਰਾਂ ਸੌ, ਲੁਧਿਆਣਾ ਗਿਆਰਾਂ ਸੌ ਰੁਪਏ, ਫਾਜ਼ਿਲਕਾ ਤਿੰਨ ਹਜ਼ਾਰ ਰੁਪਏ ਤੇ ਮਾਨਸਾ ਸਤਾਰਾਂ ਸੌ ਰੁਪਏ ਕੁਇੰਟਲ ਪਿਆਜ਼ ਵਿਕਿਆ ਜੀ।
ਜੀ ਜੀ।
ਟਮਾਟਰ ਅੱਜ ਰਿਹਾ ਜਲੰਧਰ ਚੌਦਾਂ ਸੌ ਰੁਪਏ ਕੁਇੰਟਲ, ਪਟਿਆਲਾ ਬਾਰਾਂ ਸੌ ਰੁਪਏ, ਬੁਢਲਾਡਾ ਸਤਾਈ ਸੌ ਰੁਪਏ ਭਾਅ ਮਿਲਿਆ, ਲੁਧਿਆਣੇ ਅੱਠ ਸੌ ਰੁਪਏ, ਫਾਜ਼ਿਲਕਾ ਤਿੰਨ ਹਜ਼ਾਰ ਰੁਪਏ ਤੇ ਮਾਨਸਾ ਚੰਗਾ ਭਾਅ ਮਿਲਿਆ ਜੀ ਟਮਾਟਰ ਦਾ ਅਠੱਤੀ ਸੌ ਰੁਪਏ ਕੁਇੰਟਲ।
ਅੱਛਾ ਅੱਛਾ, ਠੀਕ ਹੈ
ਆ ਫੁੱਲ ਗੋਭੀ ਜਲੰਧਰ ਤਿੰਨ ਸੌ ਰੁਪਏ, ਪਟਿਆਲਾ ਇੱਕ ਹਜ਼ਾਰ ਰੁਪਏ, ਬੁਢਲਾਡਾ ਵੀ ਇੱਕ ਹਜ਼ਾਰ, ਲੁਧਿਆਣਾ ਪੰਜ ਸੌ ਪੰਜਾਹ ਰੁਪਏ, ਫਾਜ਼ਿਲਕਾ ਬਾਰਾਂ ਸੌ ਰੁਪਏ ਤੇ ਮਾਨਸਾ ਛੇ ਸੌ ਰੁਪਏ।
ਜੀ।
ਹਰੇ ਮਟਰ ਸੋਲਾਂ ਸੌ ਰੁਪਏ ਕੁਇੰਟਲ ਵਿਕੇ ਆ ਜਲੰਧਰ, ਪਟਿਆਲਾ ਬਾਈ ਸੌ ਰੁਪਏ, ਬੁਢਲਾਡਾ ਅਠਾਰਾਂ ਸੌ ਰੁਪਏ, ਲੁਧਿਆਣਾ ਬਾਰਾਂ ਸੌ ਰੁਪਏ, ਫਾਜ਼ਿਲਕਾ ਦੋ ਹਜ਼ਾਰ ਰੁਪਏ ਤੇ ਮਾਨਸਾ ਹਰੇ ਮਟਰ ਵਿਕੇ ਆ ਜੀ ਅੱਜ ਪੱਚੀ ਸੌ ਰੁਪਏ ਕੁਇੰਟਲ।
ਮਾਨਸਾ ਬਾਜੀ ਮਾਰ ਗਿਆ ਜੀ।
ਮਾਰ ਗਿਆ ਜੀ। ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਮੰਡੀਆਂ ਦੇ ਭਾਅ ਜੀ।
ਹੁਣ ਆਈਏ ਡਾਕਟਰ ਸਾਹਿਬ।
ਬਿਲਕੁਲ ਜੀ,
ਹਾਂਜੀ, ਡਾਕਟਰ ਸਾਹਿਬ ਨਾਲ ਅੱਜ ਅਸੀਂ ਜਿਹੜੀ ਗੱਲ ਕਰਨੀ ਹੈ, ਕਿਉਂਕਿ ਜਿਵੇਂ ਦੱਸਿਆ ਹੀ ਆ ਵੀ ਇਹ ਨੋਡਲ ਅਫਸਰ ਆ ਆਲੂਆਂ ਦਾ ਪੰਜਾਬ, ਤੇ ਆਲੂਆਂ ਤੇ ਗੱਲਬਾਤ ਕਰਦੇ ਆ ਇਹਨਾਂ ਨਾਲ ਵੀ ਆਲੂਆਂ ਦੀ ਪੁਟਾਈ ਤੇ ਸਾਂਭ ਸੰਭਾਲ।
ਹਾਂਜੀ, ਪੰਜਾਬ ਦੇ ਜੀ। ਜੀ, ਕਰੋ ਕਰੋ ਜੀ, ਕਰੋ। ਆਪਾਂ ਇਹਨਾਂ ਤੋਂ ਆਲੂਆਂ ਬਾਰੇ ਪੁੱਛਾਂਗੇ। ਹਾਂ, ਬਹੁਤ ਵਧੀਆ ਵਿਸ਼ਾ, ਕਿਉਂਕਿ ਹੁਣ ਸਮਾਂ ਵੀ ਚੱਲ ਰਿਹਾ।
ਹਾਂ ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਕੋਈ ਸਾਡੇ ਅੱਜ ਦੇ ਵਿਸ਼ੇ ਤੇ ਸਵਾਲ ਪੁੱਛਣਾ ਚਾਹੁੰਦੇ ਹੋ, ਪੁੱਛ ਸਕਦੇ ਹੋ ਸਾਨੂੰ ਟੈਲੀਫੋਨ ਕਰਕੇ।
ਹਾਂ
ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਪਰਮਜੀਤ ਜੀ ਬੈਠੇ ਨੇ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ ਇਸ ਤੋਂ ਪਹਿਲਾਂ ਵੀ ਸਿਲਸਿਲੇਵਾਰ ਜਿਹੜੇ ਆ ਸਵਾਲ ਕਰੀਏ ਤੁਹਾਡੇ ਨਾਲ, ਤੁਸੀਂ ਜਵਾਬ ਦਿਓ। ਸਭ ਤੋਂ ਪਹਿਲਾਂ ਇਹ ਦੱਸੋ ਵੀ ਸਾਡੇ ਪੰਜਾਬ ਸੂਬੇ ਦੇ ਵਿੱਚ ਇਹ ਆਲੂਆਂ ਦੀ ਜਿਹੜੀ ਆ ਕਿੰਨੀ ਕੁ ਇਸ ਵੇਲੇ ਖੇਤੀ ਆ ਸਾਡੇ?
ਮਿੱਠਾ ਸਿੰਘ ਜੀ, ਤਕਰੀਬਨ ਇੱਕ ਲੱਖ ਤੇਈ ਹਜ਼ਾਰ ਹੈਕਟੇਅਰ ਰਕਬੇ ਉੱਪਰ ਇਸ ਵਾਰੀ ਆਲੂਆਂ ਦੀ ਬਿਜਾਈ ਕੀਤੀ ਗਈ ਆ, ਜਿਹੜੇ ਪਿਛਲੇ ਸਾਲ ਦੇ ਮੁਕਾਬਲੇ ਇੱਕ ਦੋ ਪਰਸੈਂਟ ਵਧੀ ਆ।
ਵਾਹ ਵਾਹ ਵਾਹ, ਵਧੀਆ।
ਔਰ ਉਹਨਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਆਪਣਾ ਮੋਹਰੀ ਜ਼ਿਲ੍ਹਾ ਵੀ ਜਲੰਧਰ ਹੀ ਹੈ।
ਹਾਂ ਹੈ ਜੀ, ਹੈ ਆਲੂਆਂ ਦਾ ਹੈ।
ਤਕਰੀਬਨ ਸਤਾਈ ਹਜ਼ਾਰ ਹੈਕਟੇਅਰ ਰਕਬੇ ਉੱਪਰ ਕੱਲੀ ਜਲੰਧਰ ਤੇ ਬਿਜਾਈ ਹੋਈ ਆ।
ਵਾਹ ਜੀ ਵਾਹ, ਇਹ ਨਹੀਂ ਸੀ ਪਤਾ।
ਹਾਂਜੀ, ਤੇ ਇਹ ਸਾਡਾ ਜਲੰਧਰ ਜ਼ਿਲ੍ਹਾ ਦੁਆਬੇ ਚ ਮੋਹਰੀ ਹੈ,
ਹਾਂ,
ਹਾਂ,
ਪੰਜਾਬ 'ਚ ਪਹਿਲਾ ਸਥਾਨ ਹੈ ਇਹਦਾ ਆਲੂਆਂ ਦੀ ਬਿਜਾਈ ਦੇ ਵਿੱਚ।
ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਕਿਆ ਬਾਤ, ਕਿਆ ਬਾਤ, ਕਿਆ।
ਅੱਛਾ ਡਾਕਟਰ ਸਾਹਿਬ, ਫਿਰ ਕਿੰਨੀ ਕੁ ਪੈਦਾਵਾਰ ਹੋਣ ਦੀ ਸੰਭਾਵਨਾ ਹੈ ਪੰਜਾਬ ਦੇ ਵਿੱਚ ਇਸ ਵਾਰ ਆਲੂਆਂ ਦੀ?
ਤਕਰੀਬਨ ਚੌਹਾਨ ਸਾਹਿਬ ਸਾਢੇ ਤੇਤੀ ਲੱਖ ਮੀਟ੍ਰਿਕ ਟਨ ਦੇ ਕਰੀਬ ਇਸ ਵਾਰੀ ਪੈਦਾ ਹੋਣ ਦੀ ਸੰਭਾਵਨਾ।
ਸਾਢੇ ਤੇਤੀ ਲੱਖ ਮੀਟ੍ਰਿਕ ਟਨ।
ਮੀਟ੍ਰਿਕ ਟਨ,
ਹਾਂਜੀ,
ਹਾਂ, ਬਹੁਤ ਆ।
ਵਾਹ ਵਾਹ,
ਸਮਾਂ ਠੀਕ ਸੀ, ਮੌਸਮ ਠੀਕ ਸੀ, ਕਿਸਾਨਾਂ ਨੇ ਰੱਜ ਕੇ ਮਿਹਨਤ ਕੀਤੀ ਹੈ ਤੇ ਉਹਦਾ ਪ੍ਰਮਾਤਮਾ ਫਲ ਤਾਂ ਦਿੰਦਾ ਹੀ ਹੈ।
ਹਾਂ ਹਾਂ,
ਇਹ ਤੇ ਹੈ ਹੀ ਹੈ ਜੀ,
ਹਾਂਜੀ
ਬਿਲਕੁਲ ਜੀ ਬਿਲਕੁਲ।
ਨੀਤ ਨੂੰ ਮੁਰਾਦਾਂ ਤੇ
ਜੀ,
ਹਾਂ
ਮਿਹਨਤ ਨੂੰ ਫਲ,
ਫਲ, ਹਾਂਜੀ
ਹਾਂ ਹਾਂ, ਬਿਲਕੁਲ ਸਹੀ ਗੱਲ
ਸਿੱਧੀ ਜੀ ਗੱਲ ਆ।
ਜੀ ਜੀ ਜੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਗੱਲ ਆ, ਹੁਣ ਜਿੱਦਾਂ ਵੱਲਾਂ ਹੋ ਜਾਂਦੀਆਂ ਆਲੂਆਂ ਦੀਆਂ, ਇਹਦਾ ਸਹੀ ਜਿਹੜਾ ਸਮਾਂ ਵਾ, ਕਦੋਂ ਸਾਨੂੰ ਇਹਦੀ ਕਟਾਈ ਕਰਨੀ ਚਾਹੀਦੀ?
ਹੈ ਜੀ, ਸਹੀ। ਹੂੰ
ਇਸ ਤਰ੍ਹਾਂ ਮਿੱਠਾ ਸਿੰਘ ਜੀ, ਜਦੋਂ ਵੀ ਆਪਾਂ ਆਲੂ ਦੀ ਬਿਜਾਈ ਕਰਦੇ ਹਾਂ,
ਹਾਂ ਹਾਂ
ਹੂੰ
ਦੋ ਤਰ੍ਹਾਂ ਕਰਦੇ ਹਾਂ। ਇੱਕ ਤਾਂ ਸਿੱਧੀ ਮੰਡੀ ਵਿੱਚ ਵੇਚਣ ਲਈ, ਦੂਸਰੀ ਪੂਰਾ ਸਾਲ ਖਾਣ ਲਈ ਤੇ ਅਗਲੇ ਸਾਲ ਬੀਜਣ ਲਈ।
ਹਾਂ ਜੀ ਜੀ।
ਜਿਹੜੀ ਤਾਂ ਆਪਾਂ ਸਿੱਧੀ ਮੰਡੀ ਵੇਚਣਾ ਹੁੰਦਾ, ਉਹਦੀਆਂ ਬੇਲਾਂ ਕੱਟਣ ਦੀ ਲੋੜ ਨਹੀਂ ਪੈਂਦੀ।
ਅੱਛਾ ਜੀ।
ਜਿਹੜੀ ਅਸੀਂ ਪੂਰਾ ਸਾਲ ਖਾਣਾ ਤੇ ਅਗਲੇ ਸਾਲ ਬੀਜਣਾ, ਉਹਦੀ ਬੇਲਾਂ ਦੀ ਕਟਾਈ ਕਰਨੀ ਚਾਹੀਦੀ ਆ ਔਰ ਕੀਤੀ ਜਾਂਦੀ ਆ, ਕਿਉਂਕਿ ਉਹ ਆਲੂ ਸਟੋਰ ਵਿੱਚ ਰੱਖਣੇ ਆ।
ਹਾਂ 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 ਜੀ ਜੀ।
ਸਟੋਰ ਵਿੱਚ ਰੱਖਣ ਵਾਲੇ ਆਲੂਆਂ ਦੀ ਛਿੱਲ ਪੱਕੀ ਹੋਣੀ ਚਾਹੀਦੀ ਹੈ ਤੇ ਜੇਕਰ ਸਮੇਂ ਸਿਰ ਅਸੀਂ ਉਹਨਾਂ ਬੇਲਾਂ ਦੀ ਕਟਾਈ ਕਰਾਂਗੇ ਤਾਂ ਹੀ ਫਿਰ ਅਸੀਂ ਸਟੋਰ ਕਰ ਸਕਦੇ ਹਾਂ।
ਕਿਹੜਾ ਸਮਾਂ ਹੈ ਜਿਹੜਾ ਸਹੀ ਸਮਾਂ, ਕਦੋਂ ਕਰਨੀ ਹੈ?
ਜੇਕਰ ਅਸੀਂ ਬੀਜ ਵਾਸਤੇ ਗੱਲ ਕਰੀਏ ਤਾਂ ਅਸੀਂ ਕਹਿੰਦੇ ਵੀ ਇਕੱਤੀ ਦਸੰਬਰ ਤੱਕ ਆਲੂਆਂ ਦੀ ਬੇਲਾਂ ਦੀ ਕਟਾਈ ਕਰ ਦੇਣੀ ਚਾਹੀਦੀ ਆ।
ਜੀ।
ਕਿਉਂਕਿ ਜੇਕਰ ਗੱਲ ਕਰੀਏ ਕਿਉਂ, ਕਿਉਂਕਿ ਪਰਮਾਤਮਾ ਨੇ ਪੰਜਾਬ ਨੂੰ ਇੱਕ ਤੋਹਫਾ ਦਿੱਤਾ ਹੈ, ਉਹ ਇਹ ਕਿ ਇੱਥੇ ਕੀੜੇ ਮਕੌੜੇ ਆਲੂਆਂ ਨੂੰ ਬਹੁਤ ਘੱਟ ਲੱਗਦੇ ਆ।
ਅੱਛਾ ਜੀ,
ਇਸੇ ਕਰਕੇ ਇੱਥੇ ਦਾ ਪੈਦਾ ਕੀਤਾ ਆਲੂ ਸਾਰੇ ਪੰਜਾਬ ਵਿੱਚ ਬੀਜਿਆ ਜਾ ਸਕਦਾ।
ਕਿਆ ਬਾਤ ਹੈ।
ਅਗਰ ਅਸੀਂ ਇਕੱਤੀ ਤੋਂ ਟਪਾਉਂਦੇ ਹਾਂ ਬੇਲਾਂ ਦੀ ਕਟਾਈ ਨੂੰ, ਤਾਂ ਉਹ ਕੀੜਾ ਆ ਜਾਂਦਾ, ਜਿਹਨੂੰ ਆਪਾਂ ਤੇਲਾ ਕਹਿੰਦੇ ਆ, ਉਹ ਵਿੱਚੋਂ ਰਸ ਚੂਸ ਲੈਂਦਾ ਤੇ ਵਾਇਰਸ ਰੋਗ ਫੈਲਾਉਂਦਾ।
ਹਾਂ ਹਾਂ
ਇਸ ਕਰਕੇ ਇਕੱਤੀ ਦਸੰਬਰ ਤੱਕ ਕੱਟ ਦੇਣਾ ਚਾਹੀਦਾ।
ਜੀ ਜੀ।
ਜੇਕਰ ਥੋੜਾ ਵਾਲਾ ਕਿਸਾਨਾਂ ਨੇ ਰੱਖਣਾ ਤਾਂ ਉਹਨਾਂ ਨੂੰ ਸੌ ਪੱਤਿਆਂ ਦੇ ਉੱਪਰ ਅਗਰ ਵੀਹ ਤੇਲੇ ਆ ਗਏ ਤਾਂ ਉਸੇ ਟਾਈਮ ਬੇਲਾਂ ਜਿਹੜੀਆਂ ਕੱਟ ਦੇਣੀਆਂ ਚਾਹੀਦੀਆਂ।
ਕੱਟ ਦੇਣੀਆਂ ਚਾਹੀਦੀਆਂ। ਜੀ ਜੀ।
ਦੇਖੋ ਮਿੱਠਾ ਸਿੰਘ ਜੀ, ਗੱਲ ਇਹ ਹੈ ਵੀ ਜੇ ਅਸੀਂ ਉੱਤੋਂ ਵੇਲ ਕੱਟਾਂਗੇ ਤਾਂ ਹੀ ਛਿੱਲ ਮੋਟੀ ਹੋਊ ਉਹਦੀ, ਹਨਾ, ਉਹੀ ਤਾਂ ਹੀ ਫਿਰ ਰੱਖਣ ਦੇ ਕਾਮਯਾਬ ਹੋਊਗਾ, ਨਹੀਂ ਤਾਂ ਫਿਰ ਉਹ ਖਾਣ ਵਾਲਾ ਹੀ ਆ ਤਾਜ਼ਾ, ਹਨਾ, ਗਲ ਜਾਂਦਾ ਆ।
ਹਾਂ ਹਾਂ ਜੀ ਜੀ, ਗਲ ਜਾਂਦਾ ਨਹੀਂ ਤੇ।
ਅੱਛਾ ਅੱਛਾ ਡਾਕਟਰ ਸਾਹਿਬ, ਤੁਸੀਂ ਦੱਸਿਆ ਕਿ ਵੇਲਾਂ ਪਹਿਲਾਂ ਕੱਟ ਦੇਣੀਆਂ ਨੇ ਆਪਾਂ, ਵੇਲਾਂ ਦੀ ਕਟਾਈ ਤੋਂ ਬਾਅਦ ਫਿਰ ਆਲੂਆਂ ਦੀ ਪਟਾਈ ਕਿੰਨੇ ਚਿਰ ਬਾਅਦ ਕਰਨੀ ਹੈ ਆਪਾਂ?
ਚੌਹਾਨ ਸਾਹਿਬ ਜੀ, ਆਲੂਆਂ ਦੀ ਪਟਾਈ ਨਿਰਭਰ ਕਰਦੀ ਆ ਉਹਦੀ ਛਿੱਲ ਦੇ ਪੱਕਣ ਤੇ।
ਅੱਛਾ, ਵਿੱਚੋਂ ਕੱਢ ਕੇ ਦੇਖ ਲੈਣਾ ਆਪਾਂ।
ਜੀ ਹਾਂ, ਅਸੀਂ ਕਿਸਾਨ ਵੀਰਾਂ ਨੂੰ ਕਹਿੰਦੇ ਆ ਕਿ ਜਿੱਦਾਂ ਆਪਾਂ ਨੂੰ ਪਤਾ ਵੀ ਇੱਕ ਹਫ਼ਤੇ ਬਾਅਦ ਬੇਲਾਂ ਕੱਟਣੀਆਂ, ਤਾਂ ਇੱਕ ਹਫ਼ਤਾ ਪਹਿਲਾਂ ਇੱਕ ਤਾਂ ਉਹਨੂੰ ਪਾਣੀ ਦੇਣਾ ਬੰਦ ਕਰ ਦਿਓ, ਠੀਕ ਹੈ ਜੀ।
ਹਾਂਜੀ ਹਾਂਜੀ। ਅੱਛਾ,
ਦੂਜਾ ਜਿਹੜਾ ਆਲੂਆਂ ਦੀ ਛਿੱਲ ਦਾ ਪੱਕਣਾ ਨਿਰਭਰ ਕਰਦਾ ਕਿ ਮਿੱਟੀ ਦੇ ਵਿੱਚ ਨਮੀ ਕਿੰਨੀ ਸੀ। ਜੇ ਤਾਂ ਨਮੀ ਜ਼ਿਆਦਾ ਹੋਈ ਫੇਰ ਤਾਂ ਉਹ ਪੱਚੀ ਦਿਨ ਵੀ ਲੈ ਲੈਂਦਾ, ਤੀਹ ਦਿਨ ਵੀ ਲੈ ਲਊਗਾ।
ਹਾਂ ਹਾਂ, ਫਿਰ ਤਾਂ ਦਿਨ ਵੱਧ ਲਊ, ਕੁਦਰਤੀ ਹੈ। ਹਾਂ
ਜੇ ਨਮੀ ਘੱਟ ਹੋਈ ਫਿਰ ਪੰਦਰਾਂ ਕੁ ਦਿਨਾਂ ਬਾਅਦ ਜਿਹੜੀ ਆ ਆਲੂਆਂ ਦੀ ਆਪਾਂ ਪਟਾਈ ਕਰ ਸਕਦੇ ਹਾਂ। ਲੇਕਿਨ ਚੌਹਾਨ ਸਾਹਿਬ ਜੀ, ਇੱਕ ਧਿਆਨ ਜ਼ਰੂਰ ਰੱਖਣ ਦੀ ਲੋੜ ਹੈ। ਹੁਣ ਕਿਸਾਨ ਕਹਿੰਦਾ ਜੀ ਖੁਸ਼ਕ ਸੀ, ਪਰ ਹੁਣ ਡਿੱਗਣ ਨਾਲ ਪੱਟਦਿਆਂ ਤਾਂ ਛਿੱਲ ਰਹਿੰਦੀ ਆ, ਵੀ ਕੀ ਕਰੀਏ?
ਹਾਂ, ਹੂੰ
ਇੱਕ ਦੇਸੀ ਫਾਰਮੂਲਾ ਜੀ, ਜਿਹਨੂੰ ਆਪਾਂ ਥੰਮ ਰੂਲ ਕਹਿੰਦੇ ਆ, ਆਲੂ ਪੱਟੋ, ਉਹਦੇ ਉੱਤੇ ਅੰਗੂਠਾ ਰੱਖੋ, ਹਲਕਾ ਜਿਹਾ ਦਬਾਓ।
ਹਾਂ,
ਜੇ ਤਾਂ ਅੰਗੂਠੇ ਦੇ ਨਾਲ ਛਿੱਲ ਪੱਟੀ ਗਈ ਤਾਂ ਭਾਈ ਉਹਨੂੰ ਨਾ ਪੱਟੋ।
ਹਲਕਾ ਜਿਹਾ ਦਬਾ।
ਜੇ
ਜੀ।
ਹਾਂ, ਫੇਰ ਉਹਨੂੰ ਪੱਟ ਲਓ, ਫੇਰ ਪੱਟ ਲਓ।
ਛਿੱਲ ਨਾ ਪੱਟੀ ਗਈ ਤਾਂ ਪੱਟ ਲਓ। ਬੜਾ ਦੇਸੀ ਫਾਰਮੂਲਾ ਇਹ ਆ ਜੋ
ਆਪ
ਬਹੁਤ ਵਧੀਆ ਜੀ।
ਕਿਸਾਨ ਵੀਰ ਕਰਦੇ ਨੇ,
ਕੋਈ ਸੰਦ ਦੀ ਲੋੜ ਨਹੀਂ ਕਿਸੇ ਦੀ,
ਆ ਆਲੂ ਕੱਢਿਆ ਆਪਾਂ, ਦੱਬ ਕੇ ਦੇਖ ਲਿਆ ਮਾੜਾ
ਕਿਸੇ ਲੋੜ ਨਹੀਂ ਹੈ ਜੀ।
ਦੱਬ ਕੇ ਦੇਖ ਜੀ।
ਜਿਹਾ ਅੰਗੂਠੇ ਨਾਲ,
ਜੀ
ਡਾਕਟਰ ਸਾਹਿਬ, ਗੱਲ ਇਹ ਆ ਵੀ ਮੈਂ ਵੇਖਿਆ ਸਾਡੇ, ਕਿਉਂਕਿ ਇੱਧਰ ਜਲੰਧਰ ਦੇ ਆਲੇ ਦੁਆਲੇ ਜ਼ਿਲ੍ਹੇ ਹੈਗੇ ਆ, ਕਪੂਰਥਲਾ ਹੋ ਗਿਆ, ਇੱਧਰ ਵੀ ਆਲੂ ਕਾਫੀ ਬੀਜਿਆ ਜਾਂਦਾ।
ਤੇ ਬਹੁਤ ਵਧੀਆ।
ਹਾਂਜੀ
ਅਸੀਂ ਨਾ ਅੱਜ ਕੱਲ੍ਹ ਜਦੋਂ ਪੁਟਾਈ ਕਰਾਉਂਦੇ ਆਲੂ ਦੀ, ਆਪ ਨਹੀਂ ਜਾਂਦੇ ਉੱਥੇ, ਹੈ ਨਾ, ਲੇਬਰ ਹੀ ਲੱਗੀ ਹੁੰਦੀ, ਆਪੇ
ਜੀ ਜੀ
ਹਾਂ
ਜਿਵੇਂ ਮਰਜ਼ੀ ਪੱਟੀ ਜਾਂਦੇ ਆ, ਢੇਰੀਆਂ ਲਾਈ ਜਾਂਦੇ ਆ, ਬੋਰੀਆਂ 'ਚ ਪਾਈ ਜਾਂਦੇ ਆ।
ਹਾਂ
ਇਹ ਪਟਾਈ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ ਤਾਂ ਕਿ ਆਲੂ ਸਾਨੂੰ ਚੰਗੀ ਕਮਾਈ ਦੇ ਕੇ ਜਾਏ?
ਹੂੰ
ਸੱਚ ਹੈ ਜੀ। ਜਦੋਂ ਕਿਸਾਨ ਆਲੂ ਬੀਜਦਾ ਜੀ, ਉਹਨੂੰ ਪਤਾ ਉੱਤੇ ਖਰਚਾ ਕਿੰਨਾ ਹੁੰਦਾ।
ਹਾਂ
ਸਭ ਤੋਂ ਵੱਧ ਖਰਚਾ ਬੀਜ ਤੇ ਹੁੰਦਾ, ਸਭ ਤੋਂ ਵੱਧ ਕਮਾਈ ਵੀ ਬੀਜ ਤੇ ਵੇਚ ਕੇ ਹੁੰਦੀ ਆ।
ਜੀ, ਹਾਂ
ਹੁਣ ਜਦੋਂ ਆਪਾਂ ਪਟਾਈ ਕਰਦੇ ਆ, ਇੱਕ ਕੋਈ ਕਿਸਾਨ ਹੈ ਜਿਹੜਾ ਇੱਕ ਕਿਸਮ ਨੂੰ ਬੀਜਦਾ, ਜ਼ਿਆਦਾਤਰ ਕਿਸਾਨ ਕਈ ਕਿਸਮਾਂ ਬੀਜਦਾ।
ਹਾਂ,
ਹੁਣ ਜੇ ਉਸ ਟਾਈਮ ਇਹ ਕਿਸਾਨ ਉੱਥੇ ਨਾ ਹੋਊਗਾ, ਲੇਬਰ ਨੂੰ ਥੋੜ੍ਹਾ ਪਤਾ ਕਿਹੜੀ ਕਿਸਮ ਹੈ,
ਹੂੰ ਉਹਨਾਂ ਨੇ ਤਾਂ ਇਕੱਠਾ ਕਰ ਦੇਣਾ।
ਬਿਲਕੁਲ, ਉਹਨੇ ਦੇ ਆਲੂ ਹੀ ਆ।
ਉਹ ਤਾਂ ਸਾਰਾ ਇਕੱਠਾ ਕਰ ਦੇਣਾ।
ਹਾਂ,
ਇਸ ਕਰਕੇ ਉਸ ਟਾਈਮ ਮੌਜੂਦ ਰਹਿਣਾ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ।
ਔਰ ਇੱਕ ਸਾਡੇ ਦੇਖਿਆ, ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਪਟਾਈ ਜਦੋਂ ਕਰਨੀ ਆ ਤਾਂ ਡਿੱਗਣ ਨਾਲ ਜਦੋਂ ਆਲੂ ਪੱਟਦੇ ਪਿੱਛੇ ਧੂੜ ਉੜਨੀ ਚਾਹੀਦੀ ਆ।
ਹਾਂ,
ਅੱਛਾ,
ਜੇ ਹਲਕੀ ਜਿਹੀ ਧੂੜ ਉੜਦੀ ਤਾਂ ਸਮਝ ਲਓ ਆਲੂ ਬਿਲਕੁਲ ਤਿਆਰ ਆ, ਕਾਇਮ
ਕਾਇਮ ਆ।
ਆਹ ਨਵੀਂ ਗੱਲ, ਆਹ ਨਵੀਂ ਗੱਲ ਪਤਾ
ਹੈ ਨਾ ਜੀ।
ਹਾਂ,
ਲੱਗੀ ਆਪਾਂ ਨੂੰ।
ਡਿੱਗਰ ਪਿੱਛੇ ਧੂੜ ਉੜਨੀ ਚਾਹੀਦੀ ਹੈ
ਠੀਕ ਆ। ਹਾਂ
ਹੂੰ,
ਔਰ ਫਿਰ ਆਲੂ ਨੂੰ ਇਕੱਠਾ ਕਰੋ ਤੇ ਉਸ ਟਾਈਮ ਜਿਹੜੀ ਪਟਾਈ ਸਭ ਤੋਂ ਵਧੀਆ ਆ।
ਹਾਂ
ਇਹ ਜ਼ਰੂਰੀ ਆ ਕਿਸਾਨ ਵੀਰ ਨੂੰ। ਇੱਕ ਇਸ ਤੋਂ ਵੀ ਜ਼ਰੂਰੀ ਗੱਲ ਹੈ, ਕਈ ਵਾਰ ਆਪਾਂ ਦੇਖਦੇ ਜਦੋਂ ਆਪਾਂ ਪਟਾਈ ਕਰਦੇ ਆ, ਅਕਸਰ ਦੇਖਿਆ ਬਾਰਿਸ਼ ਆ ਜਾਂਦੀ ਆ।
ਜੀ ਜੀ,
ਉਹ ਕਿਸਾਨ ਵੀਰ ਕੀ ਕਰਦਾ, ਮਾੜਾ ਜਿਹਾ ਬੱਦਲ ਦੇਖ ਕੇ ਲੇਬਰ ਨੂੰ ਕਹਿੰਦਾ ਬਈ ਭਾਵੇਂ ਵੱਧ ਪੈਸੇ ਲੈ ਦਿਓ, ਪਰ ਜਿੰਨਾ ਆਲੂ ਪੱਟਿਆ ਚੱਕ ਲਓ,
ਚੱਕ ਦੋ।
ਚੱਕ ਦਿਓ ਫਟਾਫਟ।
ਹੈ ਨਾ ਜੀ।
ਹਾਂ, ਹੁੰਦਾ ਹੁੰਦਾ ਹੁੰਦਾ।
ਲੇਕਿਨ ਐਸਾ ਨਹੀਂ ਕਰਨਾ ਚਾਹੀਦਾ। ਜੇਕਰ ਆਪਾਂ ਉਦੋਂ ਹਲਕੀ ਜਿਹੀ ਬਾਰਿਸ਼ ਦਾ ਆਲੂ ਚੱਕ ਕੇ ਢੇਰੀਆਂ ਲਾਤੀਆਂ, ਸਾਰੀ ਢੇਰੀ ਬਹਿ ਜਾਣੀ ਆ, ਸਾਰੀ
ਹਾਂ
ਓਹੋ,
ਢੇਰੀ ਗਲ ਜਾਣੀ ਆ।
ਜੀ ਜੀ,
ਢੇਰੀਆਂ ਜਦੋਂ ਆਪਾਂ ਆਲੂ ਖੇਤ 'ਚ ਇਕੱਠਾ ਕੀਤਾ, ਭਾਵੇਂ ਜਿੰਨੀ ਮਰਜ਼ੀ ਬਾਰਿਸ਼ ਹੋ ਜਾਵੇ, ਭਾਵੇਂ ਪਾਣੀ ਉੱਪਰ ਜੀ ਚੱਲ ਜਾਏ, ਆਲੂ ਨਹੀਂ ਇਕੱਠਾ ਕਰਨਾ।
ਹੂੰ, ਤਾਂ ਵੀ ਨਹੀਂ ਕਰਨਾ ਇਕੱਠਾ। ਹੂੰ,
ਸੱਤਵੇਂ ਦਿਨ, ਅੱਠਵੇਂ ਦਿਨ ਜਦੋਂ ਮੌਸਮ ਠੀਕ ਹੋ ਗਿਆ, ਖੇਤ ਵਿੱਚ ਪੈਰ ਧਰ ਹੋਣ ਲੱਗ ਪਿਆ, ਆਲੂ ਸੁੱਕ ਗਏ, ਆਲੂ ਚੱਕ ਲਓ, ਕਦੇ ਨਹੀਂ ਗਲਣਗੇ।
ਵਾਹ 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 ਵਾਹ,
ਲਓ ਜੀ, ਕਿਆ ਬਾਤ, ਕਿੰਨੀ ਵਧੀਆ ਗੱਲ ਇਹਨਾਂ ਨੇ ਦੱਸੀ ਹੈ ਨਾ।
ਇਹ ਬਹੁਤ ਜ਼ਰੂਰੀ ਆ ਕਿ ਬਿਲਕੁਲ ਨਹੀਂ ਘਬਰਾਉਣਾ ਜੇਕਰ ਗਲਤੀ ਹੋ ਗਈ।
ਹਾਂ,
ਹਾਂ, ਮੀਂਹ ਜਿੰਨਾ ਮਰਜ਼ੀ ਪੈਂਦਾ ਹੋਵੇ, ਜੇਕਰ ਆਲੂ ਮਾਂ ਦੀ ਗੋਦ 'ਚ ਆ, ਭਾਵ ਮਿੱਟੀ 'ਚ ਆ, ਮਿੱਟੀ ਉਹਨੂੰ ਗਲ ਨਹੀਂ ਦਿੰਦੀ,
ਓਹੋ,
ਨਹੀਂ ਗੱਲ, ਕਿਆ ਬਾਤ,
ਬਾ ਪਾਣੀ ਨਾ ਖੜਾ ਹੋਵੇ।
ਕਿਆ ਬਹੁਤ ਵਧੀਆ ਗੱਲ ਕਹੀ ਹੈ ਜੀ, ਬਹੁਤ।
ਕਿਆ ਬਾਤ ਹੈ ਡਾਕਟਰ ਸਾਹਿਬ, ਬਹੁਤ ਵਧੀਆ ਗੱਲ ਕੀਤੀ।
ਠੀਕ ਹੈ ਜੀ। ਇਸ ਕਰਕੇ ਸਾਡੇ ਲਈ ਜਿਹੜੀ ਮਿੱਟੀ ਵਰਦਾਨ ਆ। ਬਸ ਜੇ ਕਿਤੇ ਆਲੂਆਂ ਦੀ ਪਟਾਈ ਤੋਂ ਪਹਿਲਾਂ ਬਾਰਿਸ਼ ਹੁੰਦੀ ਆ, ਤੁਰੰਤ ਪਾਣੀ ਕੱਢ ਦੇਣਾ ਚਾਹੀਦਾ।
ਹੂੰ,
ਹਾਂ,
ਪਾਣੀ ਨਾ ਖੜਨ ਦਿਓ, ਫਿਰ ਮਿੱਟੀ ਆਲੂ ਨੂੰ ਨਹੀਂ ਗਲਣ ਦਿੰਦੀ।
ਨਹੀਂ ਗੱਲ ਨਹੀਂ।
ਅੱਛਾ ਡਾਕਟਰ ਸਾਹਿਬ, ਬਹੁਤ ਵਧੀਆ ਗੱਲ ਤੁਸੀਂ ਦੱਸੀ ਆ ਕਿ ਜੇ ਹਲਕਾ ਜਿਹਾ ਮੀਂਹ ਪੈਂਦਾ ਤਾਂ ਸਾਨੂੰ ਘਬਰਾਉਣ ਦੀ ਲੋੜ ਨਹੀਂ ਆ ਜੇ ਆਲੂ ਪੱਟੇ ਪਏ ਆ।
ਸੋ ਇਹ ਧਿਆਨ ਰੱਖਣਾ ਲੋੜ ਨਹੀਂ। ਜੀ ਜੀ ਜੀ
ਅੱਛਾ, ਫਿਰ ਉਸ ਤੋਂ ਬਾਅਦ ਡਾਕਟਰ ਸਾਹਿਬ ਜਦੋਂ ਅਸੀਂ ਆਲੂ ਦੀ ਪਟਾਈ ਕਰ ਲਈ, ਢੇਰੀਆਂ ਕਿੱਥੇ ਲਾਉਣੀਆਂ ਨੇ, ਕਿਵੇਂ ਲਾਉਣੀਆਂ ਨੇ, ਥੋੜ੍ਹਾ ਜਿਹਾ ਇਹਦੇ ਸੰਬੰਧੀ ਸਾਨੂੰ ਜ਼ਰੂਰ ਜਾਣਕਾਰੀ ਦਿਓ, ਕਿਉਂਕਿ ਕਿਹੜੀ ਥਾਂ ਤੇ ਲਾਉਣੀਆਂ ਹਨਾ।
ਹਾਂਜੀ ਹਾਂ ਚੌਹਾਨ ਸਾਹਿਬ ਜੀ, ਬਹੁਤ ਸੱਚ ਹੈ ਚੌਹਾਨ ਸਾਹਿਬ ਜੀ। ਗੱਲ ਇੱਦਾਂ ਆ, ਕਈ ਵਾਰੀ ਅਸੀਂ ਛੋਟੀਆਂ ਛੋਟੀਆਂ ਗਲਤੀਆਂ ਕਰਕੇ ਵੱਡਾ ਨੁਕਸਾਨ ਕਰ ਲੈਂਦੇ ਹਾਂ, ਹੈ ਨਾ ਜੀ।
ਹੋ ਜਾਂਦੀਆਂ ਜੀ। ਹਾਂ ਹਾਂਜੀ ਹਾਂਜੀ
ਹਰ ਕਿਸਾਨ ਨੂੰ ਪਤਾ ਹੁੰਦਾ ਕਿ ਮੇਰੇ ਕੋਲ ਆਹ ਖੇਤ ਹੈ, ਉਹ ਫਲਾਨਾ ਖੇਤ ਉੱਚਾ ਹੈ।
ਹਾਂ, ਸਭ ਪਤਾ ਹੁੰਦਾ ਜੀ।
ਸਭ ਤੋਂ ਪਹਿਲਾਂ ਤਾਂ ਇਹ ਵੀ ਉੱਚੇ ਥਾਂ ਢੇਰੀ ਲਾਓ।
ਹਾਂ ਠੀਕ ਹੈ।
ਦੂਜੀ ਗੱਲ ਇਹ ਆ ਵੀ ਜਦੋਂ ਢੇਰੀ ਲਾਉਣੀ ਆ, ਉਹਦੇ ਆਲੇ ਦੁਆਲੇ ਜਿਹੜੀਆਂ ਵੱਟਾਂ ਉੱਚੀਆਂ ਲਾਓ।
ਹੂੰ
ਇੱਕ ਤਾਂ ਉੱਚਾ ਥਾਂ ਹੋ ਗਿਆ, ਇੱਕ ਉਹਦੇ ਉੱਤੇ ਵੱਟਾਂ ਉੱਚੀਆਂ ਲਾਓ।
ਠੀਕ ਹੈ।
ਜਦੋਂ ਵੱਟਾਂ ਆਪਾਂ ਉੱਚੀਆਂ ਬਣਾ ਦਿੰਦੇ ਹਾਂ, ਜਿੰਨੀ ਮਰਜ਼ੀ ਬਾਰਿਸ਼ ਆਵੇ ਪਾਣੀ ਨਹੀਂ ਬਚ ਜਾਂਦਾ।
ਹੂੰ
ਜਾਂ ਤਾਂ ਪਾਣੀ ਨਹੀਂ ਬਚ ਜਾਂਦਾ, ਆਲੂ ਗਲਦਾ ਨਹੀਂ ਹੈ, ਕਿਉਂਕਿ ਅੱਸੀ ਪਰਸੈਂਟ ਪਾਣੀ ਆ।
ਹੂੰ ਹੂੰ
ਜੇ ਪਾਣੀ ਦੇ ਸੰਗ ਪਾਣੀ ਮਿਲ ਗਿਆ ਤੇ ਆਲੂ ਗਿਆ। ਇਸ ਕਰਕੇ ਸਾਨੂੰ ਚਾਹੀਦਾ ਉੱਚੀ ਜਗ੍ਹਾ ਢੇਰੀ ਲਾਣੀ ਔਰ ਉਹ ਜਿਹੜੀਆਂ ਉੱਚੀਆਂ ਵੱਟਾਂ ਬਣਾਉਣੀਆਂ, ਸੱਤ ਤੋਂ ਅੱਠ ਇੰਚ ਮੋਟੀ ਤਹਿ ਪਰਾਲੀ ਦੀ ਲਾਉਣੀ,
ਆ ਹੂੰ ਹੂੰ ਥੱਲੇ ਪਹਿਲਾਂ, ਉੱਪਰ, ਥੱਲੇ ਕੁਛ ਨਹੀਂ ਲਾਉਣਾ।
ਥ ਉੱਪਰ, ਥੱਲੇ ਕੁਛ ਨਹੀਂ ਲਾਉਣਾ, ਥੱਲੇ ਮਿੱਟੀ ਰਹਿਣੀ ਚਾਹੀਦੀ ਹੈ।
ਓਕੇ, ਥੱਲੇ ਮਿੱਟੀ, ਠੀਕ ਹੈ।
ਹੁਣ ਆਪਾਂ ਪਰਾਲੀ ਲਾ ਲਈ।
ਹਾਂਜੀ, ਉੱਪਰ।
ਪਰਾਲੀ ਲਾ ਕੇ ਕੀ ਕਰਨਾ, ਪਹਿਲੀ ਰਾਤ ਉਹਦੇ ਉੱਤੇ ਤਰਪਾਲ ਪਾਣੀ ਆ, ਦੂਜੀ ਰਾਤ ਤਰਪਾਲ ਪਾਣੀ ਆ, ਤੀਜੇ ਦਿਨ ਲੋੜ ਨਹੀਂ, ਉਹ ਪਰਾਲੀ ਇੱਦਾਂ ਬਹਿ ਜਾਊਗੀ ਜਿੱਦਾਂ ਇੱਕ ਤਰ੍ਹਾਂ ਸਮਝ ਲਓ ਛੱਤ ਪਾਤੀ, ਲੈਂਟਰ ਲਾਤਾ।
ਅੱਛਾ, ਠੀਕ ਹੈ। ਹੂੰ ਹੂੰ
ਇਸ ਕਰਕੇ ਜ਼ਰੂਰੀ ਆ ਕਿਸਾਨ ਵੀਰਾਂ ਨੂੰ, ਜਦੋਂ ਆਪਾਂ ਪਰਾਲੀ ਪਾਉਂਦੇ ਆ, ਜਦੋਂ ਇੱਕ ਰਾਤ ਉਹਤੇ ਤਰਪਾਲ ਪਾ ਦਿੰਦੇ ਆ, ਉੱਪਰੋਂ ਤਰੇਲ ਪੈ ਜਾਂਦੀ ਆ, ਉਹ ਭਾਰ ਦੇ ਨਾਲ ਐਨ ਪਰਾਲੀ ਬਹਿ ਜਾਂਦੀ ਆ।
ਹਾਂ ਜੀ, ਪ੍ਰੈਸ ਹੋ ਜਾਂਦੀ ਆ।
ਦੋ ਦਿਨ ਉਹਦੇ ਉੱਤੇ ਤਰਪਾਲ ਜ਼ਰੂਰ ਪਾਉਣੀ ਚਾਹੀਦੀ ਆ।
ਅੱਛਾ ਜੀ,
ਜੇਕਰ ਬਾਰਿਸ਼ ਦੀ ਲੱਗਦਾ ਹੋਇਆ ਫਿਰ ਕੀ ਕਰਦੇ ਆ ਅਸੀਂ, ਲਾ ਕੇ ਤਰਪਾਲ ਰੱਖਣੀ ਜ਼ਰੂਰੀ ਹੈ। ਬਾਰਿਸ਼ ਦੇ ਵਿੱਚ ਉਹਦੇ ਉੱਤੇ ਤਰਪਾਲ ਪਾ ਦਿਓ ਜੇ ਆ ਜਾਂਦੀ ਆ।
ਜੇ ਆ ਜਾਂਦੀ ਹੈ ਤਾਂ। ਹਾਂ, ਲਗਾਤਾਰ ਨਹੀਂ ਪਾ ਕੇ ਰੱਖਣੀ।
ਪਰ ਇੱਦਾਂ ਨਹੀਂ ਕਰਨੀ ਅਣਗਹਿਲੀ ਵੀ ਜੇ ਤਰਪਾਲ ਪਾਈ ਤਾਂ ਪਈ ਰਹਿਣ ਦਿਓ, ਕੋਈ ਗੱਲ ਨਹੀਂ, ਦਿਨੇ ਚੱਕਣੀ ਆ, ਰਾਤੀ ਪਾ ਸਕਦੇ ਹੋ, ਕਿਉਂਕਿ ਰਾਤ ਨੂੰ ਉੱਠਣਾ ਔਖਾ ਹੈ, ਬਾਰਿਸ਼ ਇੱਕਦਮ ਹੀ ਆ ਜਾਂਦੀ ਆ।
ਹਾਂ,
ਪਰ ਰਾਤ ਨੂੰ ਜਿਹੜੀ ਇਹ ਤਰਪਾਲ ਪਾ ਦਿਓ, ਪਰ ਦਿਨੇ ਲਾਉਣੀ ਜ਼ਰੂਰੀ ਆ, ਕਿਉਂਕਿ ਆਲੂ ਵੀ ਸਾਹ ਲੈਂਦਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਹਾਂ,
ਇਸ ਕਰਕੇ ਉਹਦੇ ਉੱਤੇ ਉਹਨੂੰ ਹਵਾ ਚਾਹੀਦੀ ਆ ਤਾਂ ਕਿ ਉਹ ਗਲੇ ਨਾ।
ਹੂੰ ਹੂੰ
ਵਾਹ ਜੀ ਵਾਹ, ਵਾਹ। ਅੱਛਾ ਡਾਕਟਰ ਸਾਹਿਬ, ਪਰਾਲੀ ਪਾਤੀ, ਉੱਤੇ ਤਰਪਾਲ ਵੀ ਪਾਤੀ, ਜਿਵੇਂ ਤੁਸੀਂ ਦੱਸਿਆ ਵੀ ਬਹਿ ਜਾਂਦੀ ਆ ਪਰਾਲੀ ਥੱਲੇ ਤੇ ਉਹ ਸਹੀ। ਹੋਰ ਕਿਹੜੀਆਂ ਗੱਲਾਂ ਵਾ ਢਕਣ ਲੱਗਿਆਂ ਅਸੀਂ ਧਿਆਨ 'ਚ ਰੱਖਣੀਆਂ ਕਿ ਢੇਰੀਆਂ ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ, ਵੱਖ-ਵੱਖ ਹੋਣੀਆਂ ਚਾਹੀਦੀਆਂ, ਆਲੂ ਕਿਸ ਤਰੀਕੇ ਨਾਲ ਸਾਂਭਣਾ, ਹੋਰ ਕੀ ਕਿਹੜੀਆਂ ਗੱਲਾਂ ਢੱਕਣ ਲਈ ਜਿਹੜੀਆਂ ਧਿਆਨ ਰੱਖਣੀਆਂ ਚਾਹੀਦੀਆਂ?
ਕਿਸਾਨ ਵੀਰ ਜਦੋਂ ਢੇਰੀ ਲਾਉਂਦੇ, ਉਹ ਕਹਿੰਦੇ ਹੁੰਦੇ ਆ ਉਹ ਛੱਡ ਬਾਕੀ ਗੱਲਾਂ, ਢਾਈ ਤੋਂ ਤਿੰਨ ਕਰਮ ਦੀ ਚੌੜੀ ਹੋਣੀ ਚਾਹੀਦੀ ਆ, ਵਾਧੂ ਨਾ ਕਰਿਓ, ਹਨਾ ਜੀ।
ਅੱਛਾ,
ਤਿੰਨ ਕੁ ਕਰਮ ਦੀ ਜਿਹੜੀ ਆ, ਢਾਈ ਕਰਮ ਦੀ ਚੌੜੀ ਹੋਣੀ ਚਾਹੀਦੀ ਢੇਰੀ, ਤੇ ਬੰਦੇ ਦੀ ਹਾਈਟ ਤੋਂ ਛੋਟੀ ਉੱਚੀ ਹੋਣੀ ਚਾਹੀਦੀ ਆ,
ਹਾਂ ਹਾਂ ਹਾਂ,
ਹੂੰ
ਜਿੱਥੇ ਦਾ ਖੜਾ ਆਦਮੀ ਆਰਾਮ ਨਾਲ ਢੇਰੀ ਤੇ ਲਾ ਸਕਦਾ।
ਇਹ ਵੀ ਠੀਕ।
ਹੂੰ
ਦੂਜਾ, ਜੇ ਤੁਸੀਂ ਦੋ ਕਿਸਮਾਂ ਬੀਜੀਆਂ, ਪਹਿਲੀ ਢੇਰੀ ਤੋਂ ਦੂਜੀ ਢੇਰੀ ਦਾ ਲੰਬਾ ਫਾਸਲਾ ਰੱਖਣਾ,
ਹਾਂ,
ਹੂੰ।
ਉਹ ਕਹਿੰਦੇ ਕਿਉਂ? ਜਦੋਂ ਉਹਦੀ ਆਪਾਂ ਗ੍ਰੇਡਿੰਗ ਕਰਨੀ ਆ, ਛਾਂਟੀ ਕਰਨੀ ਆ, ਉਹ ਲੇਬਰ ਨੂੰ ਆਦਤ ਹੁੰਦੀ ਆ ਨਾ ਜੀ ਇੱਕ ਚੱਕ ਕੇ ਦੂਏ ਦੇ ਆਲੂ ਮਾਰਨਾ, ਇੱਧਰ ਕੋਈ ਕਿਸਮ ਆ, ਉੱਧਰ ਕੋਈ ਕਿਸਮ ਆ, ਉਹ ਵੀ ਮਿਕਸ ਹੋ ਜਾਂਦੇ ਆ, ਆਪਾਂ ਉੱਪਰ ਤਾਂ ਖੜ ਨਹੀਂ ਸਕਦੇ।
ਮਿਕਸ ਹੋ ਜਾਂਦਾ।
ਹਾਂਜੀ ਹਾਂਜੀ।
ਥੋੜੀ ਦੂਜੀ ਕਿਸਮ ਜਿਹੜੀ ਆ ਦੂਰੀ ਤੇ ਲਾਉਣੀ ਜ਼ਰੂਰੀ ਆ। ਇੱਕ ਕਿਸਮਾਂ ਦੀਆਂ ਇਕੱਠੀਆਂ ਢੇਰੀਆਂ ਲਾ ਲਓ, ਦੂਜੀ ਕਿਸਮ ਨੂੰ ਥੋੜਾ ਦੂਰ ਕਰਕੇ ਰੱਖੋ।
ਹੂੰ ਹੂੰ।
ਉਹ ਜਦੋਂ ਆਲੂ ਮਾਰਦਾ ਉਹ ਤੇ ਐ ਹੋ ਜਾਂਦਾ, ਆਲੂ ਢੇਰੀ 'ਚ ਚੱਲ ਜਾਂਦਾ।
ਆਲੂ ਢੇਰੀ ਚ ਮੁੜ ਕੇ ਉਹਦਾ ਪਤਾ ਨਹੀਂ ਲੱਗਦਾ ਵੀ ਕਿਹੜਾ ਆਇਆ ਸੀ ਉੱਧਰੋਂ, ਹਨਾ ਜੀ। ਸੋ ਉਹਨਾਂ ਕੁਆਲਿਟੀ ਖਰਾਬ ਹੁੰਦੀ ਆ, ਤੇ ਕਿਉਂਕਿ ਬਹੁਤ ਮਿਹਨਤ ਕਰਦਾ ਜ਼ਿਮੀਂਦਾਰ, ਬਹੁਤ ਖਰਚ ਕਰਦਾ ਜ਼ਿਮੀਂਦਾਰ, ਤੇ ਐਂਡ ਤੇ ਪੈਦਾਵਾਰ ਦਾ ਹੀ ਉਹਨੂੰ ਮੁੱਲ ਮਿਲਣਾ।
ਜੀ ਜੀ। ਹਾਂ
ਜੇਕਰ ਉਹ ਜਿਹੜੇ ਵੀ ਅੱਗੇ ਲੈ ਕੇ ਗਏ, ਅਗਲੇ ਸਾਲ ਫਿਰ ਉਲਾਂਭਾ ਦੇਣਗੇ, ਭਾਈ ਤੁਸੀਂ ਮਿਕਸਰ ਦੇ ਦਿੱਤਾ, ਬੀਜਿਆ ਸੀ ਅਸੀਂ ਇੱਕ
ਹਾਂ, ਭਾਵੇਂ ਇੱਕ ਹੀ ਆਲੂ ਮਿਕਸ ਹੋਵੇ ਜੇ ਅਗਲੇ ਦੇ ਉਹੀ ਹੱਥ ਆ ਗਿਆ।
ਬਿਲਕੁਲ ਜੀ ਬਿਲਕੁਲ,
ਉਹੀ ਹੱਥ ਆ ਗਿਆ, ਫਿਰ ਉਹ
ਹਾਂ
ਉਹ ਅਲੱਗ ਬੂਟਾ ਦਿਖਣਾ ਉਹ।
ਔਖਾ ਹੋ ਗਿਆ। ਜੀ ਜੀ ਜੀ।
ਹਾਂ, ਬਿਲਕੁਲ ਬਿਲਕੁਲ।
ਅੱਛਾ ਡਾਕਟਰ ਸਾਹਿਬ, ਜਦੋਂ ਆਪਾਂ ਢੇਰੀਆਂ ਲਾ ਲਈਆਂ ਹਨਾ, ਢੇਰੀਆਂ ਤੋਂ ਬਾਅਦ ਫਿਰ ਕਿੰਨਾ ਕੁ ਚਿਰ ਢੇਰੀਆਂ ਨੂੰ ਉੱਥੇ ਰੱਖਣਾ ਤੇ ਪੈਕਿੰਗ ਕਿਵੇਂ ਕਰਨੀ ਹੈ, ਫਿਰ ਅਸੀਂ ਇਹ ਵੀ ਸਾਨੂੰ ਜ਼ਰੂਰ ਦੱਸੋ ਕਿੰਨੇ ਕੁ ਦਿਨਾਂ ਬਾਅਦ।
ਇੱਥੇ ਆ ਕੇ ਨਾ ਜੀ ਸਾਰਿਆਂ ਦੇ ਵਿਚਾਰ ਅਲੱਗ-ਅਲੱਗ ਹੋਣ ਲੱਗ ਪੈਂਦੇ ਆ, ਕਿਉਂਕਿ ਕਿਸਾਨ ਵੀਰ ਕਹਿੰਦਾ ਜੀ ਪੰਦਰਾਂ ਦਿਨ ਹੋ ਗਏ ਢੇਰੀ 'ਚ ਰੱਖਿਆ, ਜਲਦੀ ਕਰੋ, ਇਹਦੀ ਗ੍ਰੇਡਿੰਗ ਕਰ ਦਿਓ, ਹਨਾ ਜੀ।
ਅੱਛਾ ਜੀ। ਆਹੋ।
ਲੇਕਿਨ ਅਸੀਂ ਇਹ ਕਹਿੰਦੇ ਆ ਕਿ ਆਲੂ ਪੱਟਿਆ, ਪੱਟ ਕੇ ਆਪਾਂ ਰੱਖਿਆ, ਪੰਤਾਲੀ ਤੋਂ ਪੰਜਾਹ ਦਿਨ ਬਾਅਦ ਉੱਗਣਾ ਸ਼ੁਰੂ ਹੁੰਦਾ।
ਹਾਂਜੀ। ਅੱਛਾ,
ਇਹਦਾ ਮਤਲਬ ਆਪਣੇ ਕੋਲ ਪੰਤਾਲੀ ਦਿਨ ਤਾਂ ਹੈਗੇ
ਹੈਗੇ ਨੇ, ਉਦੋਂ ਪਹਿਲਾਂ ਕਰ ਸਕਦੇ ਹਾਂ।
ਆ, ਠੀਕ ਹੈ ਜੀ।
ਹਾਂ,
ਕੋਸ਼ਿਸ਼ ਕਰਨੀ ਚਾਹੀਦੀ ਹੈ ਪਟਾਈ ਤੋਂ ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਵਿੱਚ ਉਹਦੀ ਗ੍ਰੇਡਿੰਗ ਕਰਕੇ ਸਟੋਰ ਤੱਕ ਪਹੁੰਚਾ ਦੇਣਾ।
ਪਹਿਲਾਂ ਨਹੀਂ। ਹਾਂ, ਓਕੇ।
ਦੂਜੀ ਗੱਲ ਹੁਣ ਇਹ ਆ, ਇਹ ਕਰਦਾ ਨਿਰਭਰ ਕਿ ਕਿਸਾਨ ਦੇ ਕੋਲ ਲੇਬਰ ਕਿੰਨੀ ਆ।
ਹਾਂ।
ਜੇ ਕੋਈ ਲੇਬਰ ਹੈ ਤਾਂ ਉਹਨੂੰ ਪਤਾ ਵੀ ਆਲੂ ਦੀ ਸ਼ੈੱਲ ਪੱਕੀ ਆ, ਫਿਰ ਤਾਂ ਆਪਾਂ ਇੱਕ ਹਫ਼ਤੇ ਬਾਅਦ ਸ਼ੁਰੂ ਕਰ ਦੋ ਉਹਦੀ ਕਰਨੀ।
ਹੂੰ, ਠੀਕ ਹੈ।
ਲੇਕਿਨ ਇੱਕ ਯਾਦ ਰੱਖਣ ਵਾਲੀ ਗੱਲ ਜ਼ਰੂਰ ਆ ਕਿ ਅੱਜ ਸਮਾਂ ਕੁਆਲਿਟੀ ਦਾ ਆ ਗਿਆ,
ਜੀ ਜੀ।
ਹੂੰ,
ਗੁਣਵੱਤਾ ਦਾ ਆ ਗਿਆ। ਜਦੋਂ ਵੀ ਆਪਾਂ ਆਲੂ ਪੈਕ ਕਰਨਾ, ਉਹਦੀ ਗ੍ਰੇਡਿੰਗ ਜ਼ਰੂਰ ਕਰਨੀ ਆ,
ਮੈਂ ਇਹੋ ਹੀ ਤੁਹਾਨੂੰ ਪੁੱਛਣ ਲੱਗਾ ਸੀ,
ਵੱਡਾ ਛੋਟਾ ਕੱਢਣਾ ਜ਼ਰੂਰੀ।
ਹਨਾ ਜੀ।
ਦਰਜਾਬੰਦੀ ਜਿਹੜੀ ਆ
ਹੂੰ
ਦਰਜਾਬੰਦੀ ਇੰਨੀ ਜ਼ਰੂਰੀ ਆ,
ਇਹ ਕੀ ਤਰੀਕਾ ਆ ਕਿ ਅਸੀਂ ਆਲੂ ਦੇ ਹਿਸਾਬ ਨਾਲ, ਮੋਟਾਈ ਦੇ ਹਿਸਾਬ ਨਾਲ ਜਾਂ ਤੁਲਾਈ ਦੇ ਹਿਸਾਬ ਨਾਲ, ਜਾਂ ਕਿਹੜਾ ਹਿਸਾਬ ਲਾਣਾ ਵੀ ਅਸੀਂ ਜਿਹੜਾ ਆਲੂ ਦੀ ਗ੍ਰੇਡਿੰਗ ਜਾਂ ਦਰਜਾਬੰਦੀ ਸਹੀ ਤਰੀਕੇ ਨਾਲ ਹੋਵੇ ਤਾਂ ਕਿ ਅਸੀਂ ਉਹਦੀ ਪੇਸ਼ਕਾਰੀ ਸਹੀ ਕਰ ਸਕੀਏ?
ਸਹੀ ਕਰ ਸਕਦੇ, ਬਿਲਕੁਲ ਸੱਚ ਹੈ ਜੀ। ਦੇਖੋ, ਸਭ ਤੋਂ ਪਹਿਲਾਂ ਜ਼ਰੂਰੀ ਰੱਖਣਾ ਇਹ ਆ, ਕਿਸਾਨ ਦੀ ਭਾਸ਼ਾ 'ਚ ਆਪਾਂ ਉਹਨੂੰ ਗੋਲੀ ਕਹਿੰਦੇ ਆ,
ਜੀ
ਹੂੰ
ਆਪਣੀ ਭਾਸ਼ਾ 'ਚ ਉਹਨੂੰ ਕਹਿੰਦੇ ਆ ਛੋਟਾ ਆਲੂ।
ਜੀ।
ਪਹਿਲਾਂ ਤਾਂ ਛੋਟੇ ਆਲੂ ਅਲੱਗ ਕਰਨੇ ਚਾਹੀਦੇ ਆ,
ਹੂੰ।
ਹਾਂ ਹਾਂ ਹਾਂ
ਗ੍ਰੇਡਿੰਗ ਇਕੱਠੀ ਕਰਨੀ ਆ ਪਰ ਛੋਟਾ ਆਲੂ ਅਲੱਗ, ਉਸ ਤੋਂ ਬਾਅਦ ਪੱਚੀ ਤੋਂ ਪੰਜਾਹ ਗ੍ਰਾਮ ਵਾਲਾ, ਚਾਲੀ ਗ੍ਰਾਮ, ਪੱਚੀ ਤੋਂ ਚਾਲੀ ਗ੍ਰਾਮ ਵਾਲਾ ਅਲੱਗ ਕਰ ਲਓ, ਫਿਰ ਪੰਜਾਹ ਤੋਂ ਪਝੱਤਰ ਵਾਲਾ ਕਰ ਲਓ, ਫਿਰ ਪਝੱਤਰ ਗ੍ਰਾਮ ਤੋਂ ਉੱਪਰ ਵਾਲਾ, ਭਾਵ ਕਿ ਅੰਡਰ ਸਾਈਜ਼ ਜਿਹਨੂੰ ਆਪਾਂ ਛੋਟਾ ਜਿਹਨੂੰ ਗੋਲੀ ਕਹਿੰਦੇ
ਹਾਂ ਹਾਂ
ਚਾਰ ਤਰ੍ਹਾਂ ਦੀ ਗ੍ਰੇਡਿੰਗ ਕਰ ਲਈਏ।
ਆ। ਜਿਹੜਾ ਦੂਸਰੀ ਆ ਤੀਹ ਤੋਂ ਚਾਲੀ ਗ੍ਰਾਮ ਦਾ ਹੁੰਦਾ ਉਹਨੂੰ ਅਸੀਂ ਬੀਜ ਕਹਿ ਦਿੰਦੇ ਆ, ਜਿਹੜਾ ਪੰਜਾਹ ਤੋਂ ਪਝੱਤਰ ਗ੍ਰਾਮ ਦਾ ਹੁੰਦਾ ਉਹਨੂੰ ਮੋਟਾ ਕਹਿ ਦਿੰਦੇ ਆ, ਜਿਹੜਾ ਪਝੱਤਰ ਗ੍ਰਾਮ ਤੋਂ ਉੱਤੇ ਹੁੰਦਾ ਉਹਨੂੰ ਅਸੀਂ ਕਹਿੰਦੇ ਬਾਲਾ ਹੀ ਮੋਟਾ।
ਹੂੰ
ਇਹ ਚਾਰ ਗ੍ਰੇਡਿੰਗ ਕਰਨੀ ਜ਼ਰੂਰੀ ਆ।
ਹੂੰ ਹੂੰ।
ਪੰਜਵੀਂ ਗ੍ਰੇਡਿੰਗ ਹੁੰਦੀ ਆ ਕੱਟੇ ਵੱਡੇ, ਕੋਈ ਕੱਟ ਵੀ ਜਾਂਦਾ,
ਹਾਂ, ਲੱਗ ਜਾਂਦਾ
ਵਿੱਚੋਂ ਉਹ ਜਦੋਂ
ਮਸ਼ੀਨ ਨਾਲ ਪੱਟਦੇ ਆ,
ਲੱਗ ਜਾਂਦਾ।
ਮਸ਼ੀਨ ਨਾਲ ਪੱਟਦੇ ਆ ਜੀ।
ਹਨਾ ਜੀ।
ਹਾਂ।
ਤੇ ਕੁਛ ਇੱਕ ਕਿਸਮਾਂ ਜਿਵੇਂ ਕੁਫਰੀ ਜੋਤੀ ਆ, ਉਹ ਕਰੈਕਿੰਗ ਉਹ ਚ ਆਉਂਦੀ ਆ, ਉਹਦਾ ਇੱਕ ਨੇਚਰ ਆ,
ਹਾਂ ਹਾਂ
ਹੂੰ
ਉਹ ਵੀ ਅਲੱਗ ਕਰਨੀ ਆ।
ਉਸ ਤੋਂ ਵੀ ਜ਼ਰੂਰੀ ਆ ਗਲਿਆ ਬਾਹਰ ਕੱਢਣਾ। ਜੇ
ਹਾਂ,
ਹੂੰ
ਬੋਰੀ 'ਚ ਦੋ ਚਾਰ ਆਲੂ ਚੱਲ ਗਿਆ, ਹੁਣ ਸਾਰੀ ਬੋਰੀ ਗਾਲ ਦੇਣੀ ਆ।
ਬੋਰੀ ਗਾਲ ਦੇਣੀ।
ਜਦੋਂ ਅਸੀਂ ਦਰਜਾਬੰਦੀ ਕਰਦੇ ਹਾਂ, ਕੀ ਹੁੰਦਾ, ਵਿੱਚੋਂ ਗਲੇ ਆਲੂ ਆ ਗਏ, ਉਹ ਲੇਬਰ ਨੇ ਕੀ ਕਰਨਾ, ਟੋਕਰੇ 'ਚ ਪਾ ਕੇ ਲਾਗੇ ਢੇਰ ਲਾ ਦੇਣਾ।
ਹਾਂ,
ਉਹ ਸਭ ਤੋਂ ਮਾੜਾ ਆ। ਜੇ
ਹੂੰ
ਅੱਛਾ,
ਢੇਰ ਲਾ ਵੀ ਦਿੱਤਾ, ਉੱਤੇ ਮਿੱਟੀ ਪਾਉਣੀ ਜ਼ਰੂਰੀ ਆ। ਵੈਸੇ ਤਾਂ ਚਾਹੀਦਾ ਸਾਨੂੰ
ਹਾਂ
ਦੱਬਣਾ, ਦੱਬਣ, ਡੂੰਘਾ ਦੱਬੋ।
ਛੋਟਾ ਜਿਹਾ ਟੋਆ ਪੱਟ ਲਓ, ਲੇਬਰ ਨੂੰ ਕਹੋ ਵੀ ਜਿੰਨਾ ਗਲਿਆ ਨਿਕਲਦਾ ਇਹਦੇ ਵਿੱਚ ਪਾਈ ਚਲੋ, ਔਰ ਉਹਦੇ ਉੱਤੇ ਮਿੱਟੀ ਪਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਉਹ ਜਿਹੜਾ ਗਲਿਆ ਆਲੂ ਆ, ਜ਼ਰੂਰੀ ਨਹੀਂ ਕੱਟਣ ਨਾਲ ਗਲਿਆ, ਹੋ ਸਕਦਾ ਉਹ 'ਚ ਕੋਈ ਬਿਮਾਰੀ ਹੋਵੇ।
ਹਾਂ, ਇਹਦੇ ਵਿੱਚ ਦੱਬ ਦੋ। ਹੂੰ ਹੂੰ
ਹਾਂ।
ਉਹ ਹਲਕੀ ਜਦੋਂ ਬਾਰਿਸ਼ ਪੈਂਦੀ ਆਲੂ ਤੇ ਉੱਤੇ ਉੱਲੀ ਲੱਗ ਜਾਂਦੀ, ਉੱਲੀ ਹਵਾ ਦੇ ਨਾਲ ਫੈਲ ਜਾਂਦੀ ਆ, ਸਾਡਾ ਨੁਕਸਾਨ ਕਰਦੀ ਆ।
ਹੂੰ
ਆ ਨਹੀਂ ਜੇ ਆਪਣਾ ਆਪਣੇ ਚੌਹਾਨ ਸਾਹਿਬ, ਕਈ ਵਾਰੀ ਇਦਾਂ ਵੀ ਹੁੰਦਾ ਵੀ ਥੋੜੇ ਜਿਹੇ ਆਲੂ ਵੱਖਰੇ ਢੇਰੀ ਵੇਖ ਕੇ ਸ਼ਾਮ ਨੂੰ ਘੁੰਮਦਾ ਫਿਰਦਾ ਮਾਲਕ ਆਵੇ, ਕਹੇ ਆਹ ਗੱਲ ਹੀ ਵੱਖਰੇ ਰੱਖੇ ਆ, ਵਿੱਚ ਪਾਓ ਇਹਨੂੰ।
ਵਿੱਚ।
ਜੀ ਜੀ ਜੀ
ਅੱਛਾ ਡਾਕਟਰ ਸਾਹਿਬ, ਜਦੋਂ ਅਸੀਂ ਕੋਲਡ ਸਟੋਰ ਦੇ ਵਿੱਚ ਲੈ ਕੇ ਜਾਣਾ, ਇਹ ਗੰਨੀ ਬੈਗਸ ਚਾਹੀਦੇ ਆ ਜਾਨੂੰ ਸਾਨੂੰ, ਜਾਂ ਉਹ ਜਿਹੜੇ ਅੱਜ ਕੱਲ੍ਹ ਏਅਰੇਟਡ ਆਉਂਦੇ ਨੇ ਬੈਗ, ਉਹਨਾਂ 'ਚ ਪੈਕ ਕਰਕੇ ਲਿਜਾਣਾ ਆ? ਤੇ ਇੱਕ ਹੋਰ ਵੀ ਦੱਸ ਦਿਓ, ਸਾਡੇ ਪੰਜਾਬ 'ਚ ਕੋਲਡ ਸਟੋਰ ਕਿੰਨੇ ਕੁ ਨੇ?
ਡਾਕਟਰ ਸਾਹਿਬ, ਪਹਿਲਾਂ ਆਪਾਂ ਗੱਲ ਕਰਦੇ ਹਾਂ ਚੌਹਾਨ ਸਾਹਿਬ ਜੀ ਕੋਲਡ ਸਟੋਰਾਂ ਦੀ।
ਹਾਂਜੀ।
ਤਕਰੀਬਨ ਛੇ ਸੌ ਸਤਵੰਜਾ ਕੋਲਡ ਸਟੋਰ ਨੇ, ਜਿਨ੍ਹਾਂ ਦੇ ਵਿੱਚ ਹਾਂਜੀ ਉਨੱਤੀ ਪੁਆਇੰਟ ਸਤੱਤਰ ਲੱਖ ਮੀਟ੍ਰਿਕ ਟਨ ਦੇ ਕਰੀਬ ਸਟੋਰ ਹੋ ਸਕਦੇ ਆਲੂ।
ਅੱਛਾ ਜੀ, ਪੂਰੇ ਪੰਜਾਬ 'ਚ।
ਵਾਹ ਵਾਹ ਵਾਹ।
ਅੱਛਾ ਜੀ।
ਇਹ ਦੇਖੋ, ਇਹ ਪੰਜਾਬ 'ਚ ਹੀ ਹੈ ਕਿ ਸਾਢੇ ਤੇਤੀ ਲੱਖ ਮੀਟ੍ਰਿਕ ਟਨ ਸਾਡੀ ਪੈਦਾਵਾਰ ਤੇ ਉਨੱਤੀ ਪੁਆਇੰਟ ਸਤੱਤਰ ਲੱਖ ਮੀਟ੍ਰਿਕ ਟਨ ਸਾਡੇ ਕੋਲ ਸਟੋਰੇਜ ਕਪੈਸਿਟੀ ਹੈ।
ਹੂੰ ਹੂੰ ਹੂੰ
ਘਬਰਾਣੇ ਦੀ ਲੋੜ ਨਹੀਂ ਕਿਸਾਨ ਨੂੰ। ਇਹਦਾ ਮਤਲਬ ਇਹ ਹੋਇਆ ਜਿੰਨੀ ਮਰਜ਼ੀ ਪੈਦਾਵਾਰ ਹੋ ਜਾਵੇ, ਸਾਡੇ ਕੋਲ ਸਟੋਰ ਕਰਨੇ ਦੀ ਸਮਰੱਥਾ, ਉਹਦੇ ਵਿੱਚ ਅਸੀਂ ਸਟੋਰ ਕਰ ਸਕਦੇ ਹਾਂ।
ਹੂੰ ਜੀ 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 ਬਿਲਕੁਲ। ਹੂੰ
ਦੂਜਾ, ਜਦੋਂ ਅਸੀਂ ਕੋਲਡ ਸਟੋਰ ਵਿੱਚ ਆਲੂ ਲੈ ਕੇ ਜਾਂਦੇ ਹਾਂ, ਕਈ ਵਾਰ ਇਦਾਂ ਹੁੰਦਾ ਲੇਬਰ ਨੇ ਜਦੋਂ ਆਪਾਂ ਪੈਕਿੰਗ ਕਰਨੀ ਉਦੋਂ ਧੁੱਪ ਹੋਣ ਲੱਗ ਪੈਂਦੀ, ਤਾਪਮਾਨ ਵੱਧ ਜਾਂਦਾ, ਹਨਾ ਜੀ।
ਹਾਂ, ਵੱਧ ਜਾਂਦਾ ਜੀ ਦਿਨੇ। ਹੂੰ
ਚੌਹਾਨ ਸਾਹਿਬ, ਉਦੋਂ ਕੀ ਕਰਦੀ ਲੇਬਰ, ਦੁਪਹਿਰ ਨੂੰ ਟਰੈਲੀ ਲੋਡ ਕਰਨੀ ਸ਼ੁਰੂ ਕਰ ਦਿੰਦੀ ਆ।
ਅੱਛਾ।
ਕੋਸ਼ਿਸ਼ ਕਰਨ ਨਾ ਕਰਨ, ਕਿਉਂਕਿ ਉਦੋਂ ਬੋਰੀਆਂ ਵੀ ਗਰਮ ਹੋਈਆਂ ਹੁੰਦੀਆਂ।
ਹੂੰ ਹੂੰ ਹੂੰ
ਉਸ ਟਾਈਮ ਸਾਨੂੰ ਚਾਹੀਦਾ ਹੈ ਕਿ ਥੋੜੀ ਛਾਂ ਹੋਵੇ, ਉੱਥੇ ਬੋਰੀਆਂ ਪਰ ਰੱਖੋ, ਛਾਂ ਦੇ ਵਿੱਚ ਭਰੋ।
ਹੂੰ ਜੀ।
ਜਾਂ ਜਦੋਂ ਅਸੀਂ ਕੋਲਡ ਸਟੋਰ ਲੈ ਕੇ ਜਾਣਾ ਟਰਾਲੀ, ਬਿਲਕੁਲ ਉਹਦਾ ਆਲੂ ਨਾਰਮਲ ਹੋਣਾ ਚਾਹੀਦਾ ਜੀ।
ਟੈਂਪਰੇਚਰ ਉਹਦਾ ਨਾਰਮਲ ਹੋਣਾ ਚਾਹੀਦਾ।
ਦੂਸਰਾ ਤੁਸੀਂ ਪੁੱਛਿਆ ਜੀ ਕਿ ਉਹਦੇ ਵਿੱਚ ਜਿਹੜੀਆਂ ਅਸੀਂ ਜੂਟ ਦੀ ਬੋਰੀਆਂ 'ਚ ਪਾਈਏ ਜਾਂ ਲੀਨੋ ਬੈਗ 'ਚ, ਜਿਹਨੂੰ ਪਲਾਸਟਿਕ ਦੇ ਬੈਗ ਕਹਿੰਦੇ ਆ।
ਹਾਂ ਜੀ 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 ਜੀ। ਅੱਜ ਕੱਲ੍ਹ ਆਉਣ ਲੱਗ ਗਏ ਉਹ।
ਅਸਲ ਗੱਲ ਇਹ ਹੋਈ ਆ ਚੌਹਾਨ ਸਾਹਿਬ ਜੀ, ਦੋਨਾਂ 'ਚ ਪੈਕ ਕਰ ਸਕਦੇ ਆ, ਦੋਨੇ ਜਾਇਜ਼ ਹੈ।
ਅੱਛਾ ਜੀ, ਠੀਕ ਹੈ। ਹੂੰ
ਲੇਕਿਨ ਕੀ ਹੋਇਆ ਕਿ ਜਦੋਂ ਲੇਬਰ ਤੋਂ ਆਪਾਂ ਪੈਕਿੰਗ ਕਰਾਉਂਦੇ ਆ, ਉਹਨਾਂ ਲੇਬਰ ਨੂੰ ਜੇ ਆਪਾਂ ਜੂਟ 'ਚ ਕਰਦੇ, ਇੱਕੋ ਜਿਹੇ ਬੈਗ ਹੁੰਦੇ ਆ, ਉੱਪਰ ਅੰਗਰੇਜ਼ੀ 'ਚ ਲਿਖਿਆ ਹੁੰਦਾ, ਉਹਨਾਂ ਨੂੰ ਫਿਰ ਪਤਾ ਨਹੀਂ ਲੱਗਦਾ ਲਿਖਿਆ ਕੀ ਆ।
ਹੂੰ ਹਾਂ, ਆਹੋ।
ਫਿਰ ਉਹ ਕਿਸਾਨ ਵੀਰ ਉਹਨਾਂ ਨੂੰ ਜਾ ਕੇ ਦੱਸਦਾ ਬਈ ਜੋਤੀ ਬੀਜਿਆ, ਇਹਨੂੰ ਪੀਲੀ ਬੈਗ 'ਚ ਪਾ ਦਿਓ।
ਹੂੰ
ਪੁਖਰਾਜ ਇਹਨੂੰ ਲਾਲ ਚ ਪਾ ਦਿਓ,
ਹਾਂ,
ਆ ਨਿਸ਼ਾਨੀ ਰੱਖਣੀ ਸੌਖੀ ਹੈ।
ਆਪ ਆ ਤਾਂ ਇਹਨੂੰ ਹਰੇ ਚ ਪਾ ਦਿਓ। ਉਹ ਉਹ ਚੀਜ਼ ਉਹਨਾਂ ਨੂੰ ਰੱਖਣੀ ਸੌਖੀ ਬਹੁਤ ਹੈ।
ਹਾਂ
ਉਹ ਹੁਣ ਉੱਥੇ ਨਾ ਤਾਂ ਅੰਗਰੇਜ਼ੀ ਲਿਖੀ ਉੱਤੇ ਰੰਗ ਹੈ, ਉਹ ਲੇਬਰ ਇੱਕ ਮਿੰਟ 'ਚ ਦੇਖ ਲੈਂਦੀ, ਹਾਂ ਜੋਤੀ ਬੀਜਿਆ, ਕੁਫਰੀ ਜੋਤੀ ਨੂੰ ਜੀ ਪਾ ਦਿਓ ਪੀਲੇ ਬੈਗ 'ਚ।
ਹਾਂ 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 ਹਾਂ
ਦੂਰੋਂ ਦੱਸ ਦੂੰਗੀ ਲੇਬਰ ਵੀ, ਜੇ ਆ ਕੇ ਉਹਨੂੰ ਕਿਸਾਨ ਵੀਰ ਪੁੱਛਦਾ, ਹਾਂ ਬਈ ਦੱਸੋ ਜੋਤੀ ਕਿੱਥੇ ਰੱਖਿਆ ਜੀ, ਉਹ ਸਾਹਮਣੇ ਪੀਲੇ ਬੈਗਾਂ 'ਚ ਆ।
ਮਤਲਬ ਦੋਨੋਂ ਠੀਕ ਨੇ ਬੈਗ। ਠੀਕ ਹੈ, ਠੀਕ ਹੈ।
ਸੋ ਇਸ ਕਰਕੇ ਅੱਜ ਕੱਲ੍ਹ ਉਹਦੀ ਪੈਕਿੰਗ ਵੀ ਚੱਲ ਪਈ ਆ।
ਜੀ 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 ਜੀ।
ਸਹੀ ਸਮਾਂ ਕੀ ਹੈ ਆਲੂ ਸਟੋਰ ਕਰਨ ਦਾ? ਜਿਹੜਾ ਵੀ ਆਪਾਂ ਹੁਣ ਇਹ ਸਟੋਰ ਕਰਨ ਦੇ ਕਾਬਲ ਹੋ ਗਿਆ, ਇਹਨੂੰ ਸਟੋਰ ਕਰ ਦੇਣਾ ਚਾਹੀਦਾ।
ਹਾਂਜੀ, ਉਹੀ ਬਸ ਧਿਆਨ ਇਹ ਰੱਖਣਾ ਜੀ, ਪਟਾਈ ਤੋਂ ਤੀਹ ਦਿਨ ਤੋਂ ਵੱਧ ਢੇਰੀਆਂ 'ਚ ਨਾ ਰਹੇ।
ਹਾਂ
ਤੁਰੰਤ ਉਹਦੀ ਗ੍ਰੇਡਿੰਗ ਕਰਨੀ ਆ, ਗ੍ਰੇਡਿੰਗ ਕਰਕੇ ਉਹਦੀ ਪੈਕਿੰਗ ਕਰਨੀ ਹੈ, ਪੈਕਿੰਗ ਕਰਕੇ ਕੋਸ਼ਿਸ਼ ਕਰਨੀ ਬਾਰਾਂ ਘੰਟੇ ਦੇ ਵਿੱਚ ਵਿੱਚ ਉਹ ਸਟੋਰ ਤੱਕ ਪਹੁੰਚ ਜਾਵੇ। ਜ਼ਿਆਦਾ ਸਮਾਂ ਬਾਹਰ ਨਹੀਂ ਰੱਖਣਾ, ਕਿਉਂਕਿ ਜਦੋਂ ਆਪਾਂ ਕੋਲਡ ਸਟੋਰਾਂ ਵਿੱਚ ਆਲੂ ਭੇਜਦੇ ਹਾਂ, ਉਹਦੇ ਵਿੱਚ ਵੀ ਹੌਲੀ ਹੌਲੀ ਟੈਂਪਰੇਚਰ ਥੱਲੇ ਨੂੰ ਆਉਣਾ, ਇੱਕਦਮ ਹੀ ਨਹੀਂ ਹੁਣ ਦੋ ਤੋਂ ਚਾਰ ਡਿਗਰੀ ਸੈਂਟੀਗ੍ਰੇਡ ਤੇ ਲੈ ਆਉਣਾ।
ਹੂੰ ਹੂੰ ਹਾਂ, ਇੱਕਦਮ ਨਹੀਂ ਆਉਣਾ। ਬਿਲਕੁਲ ਠੀਕ ਹੈ ਗੱਲ ਤੁਹਾਡੀ ਜੀ।
ਇਸ ਕਰਕੇ ਆਲੂ ਨੂੰ ਬਾਹਰੋਂ ਹੀ ਆਪਾਂ ਠੰਡਾ ਕਰਕੇ ਲੈ ਕੇ ਜਾਣਾ। ਉਸ ਬਸ ਉਹ ਤੀਹ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਆਪਾਂ ਸਟੋਰ ਤੱਕ ਪਹੁੰਚਾ ਦੇਣਾ।
ਹੂੰ ਹੂੰ ਅੱਛਾ ਡਾਕਟਰ ਸਾਹਿਬ, ਸਟੋਰ ਤੱਕ ਲਿਜਾਂਦੇ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਅਸੀਂ?
ਹਾਂਜੀ
ਕਈ ਵਾਰੀ ਇੱਦਾਂ ਵੀ ਕਈ ਵਾਰੀ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਅਸੀਂ ਦਿਮਾਗ 'ਚ ਨਹੀਂ ਰੱਖਦੇ ਤੇ ਆਲੂ ਖਰਾਬ ਹੋ ਜਾਂਦੇ ਆ ਜਾਂਦੇ ਜਾਂਦੇ।
ਬਿਲਕੁਲ ਚੌਹਾਨ ਸਾਹਿਬ ਜੀ, ਗੱਲ ਇਸ ਤਰ੍ਹਾਂ ਹੋਈ ਕਿ ਜਿਹੜਾ ਅਸੀਂ ਬੀਜ ਵਾਸਤੇ ਆਲੂ ਰੱਖਣਾ, ਵੈਸੇ ਤਾਂ ਖਾਣ ਲਈ ਵੀ ਧਿਆਨ ਰੱਖਣ ਦੀ ਗੱਲ ਹੈ।
ਹਾਂਜੀ। ਹਾਂ
ਜਦੋਂ ਲੇਬਰ ਟਰਾਲੀ ਲੋਡ ਕਰਦੀ ਆ, ਜਦੋਂ ਪਹਿਲੀ ਬੋਰੀ ਰੱਖੀ ਜਾਂਦੀ ਆ, ਕਿੱਡੀ ਦੂਰ ਵੀ ਕਿਸਾਨ ਦਾ ਘਰ ਹੋਵੇ ਉਹਨੂੰ ਪਤਾ ਲੱਗ ਜਾਂਦਾ ਵੀ ਟਰਾਲੀ ਭਰਨੀ ਸ਼ੁਰੂ ਹੋ ਗਈ।
ਹਾਂਜੀ। ਹੂੰ ਹੂੰ ਹੂੰ
ਕਿਉਂ? ਕਿਉਂਕਿ ਸਿਰ ਤੋਂ ਚੱਕ ਕੇ ਬੋਰੀ ਮਾਰਦੇ ਆ,
ਹੂੰ ਹੂੰ
ਹਾਂ
ਉਹ ਐਡੀ ਆਵਾਜ਼ ਆਉਂਦੀ। ਇਸ ਕਰਕੇ ਸਾਨੂੰ ਚਾਹੀਦਾ ਕਿ ਇਹਨੂੰ ਇਸ ਤਰ੍ਹਾਂ ਸਾਡਾ ਟੈਕਲ ਵੀ
ਆਰਾਮ ਨਾਲ ਰੱਖੀਏ।
ਵੀ ਰਾਮ ਵੀ ਇਹ ਇਹਨਾਂ 'ਚ ਵੀ ਜਾਨ ਆ,
ਜਾਨ ਇਹਨਾਂ ਚ। ਬਿਲਕੁਲ ਜੀ, ਬਿਲਕੁਲ ਸਾਹ
ਸਾਹ ਲੈਂਦੇ ਆ,
ਸਾਹ ਲੈਂਦੇ ਆ
ਲੈਂਦੇ ਜੀ ਜੀ ਜੀ,
ਪਹਿਲਾਂ ਹੀ ਕਿਹਾ ਇਹਨਾਂ ਨੇ।
ਆਲੂ ਤੇ ਗੱਲਾਂ ਕਰਦੇ ਆ।
ਬਿਲਕੁਲ ਜੀ, ਬਿਲਕੁਲ।
ਕਿਸਾਨ ਤੇ ਆਪਣੀ ਫਸਲ ਨਾਲ ਵੈਸੇ ਹੀ ਗੱਲਾਂ ਕਰਦੇ ਆ।
ਗੱਲ ਕਰ ਸੱਚ ਹੈ ਜੀ,
ਹਾਂ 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 ਬਿਲਕੁਲ
ਲਓ ਜੀ, ਫਿਰ ਤਾਪਮਾਨ ਦੀ ਗੱਲ ਕਰ ਲਈਏ। ਮਹਿਕਮੇ ਮੌਸਮ ਵਾਲਿਆਂ ਨੇ ਘੱਲਿਆ ਹਾਲ।
ਜੀ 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 ਪੜ੍ਹ ਦਿਓ ਜੀ।
ਪਿਛਲੇ ਚੌਵੀ ਘੰਟਿਆਂ 'ਚ ਜਿਹੜਾ ਤਾਪਮਾਨ ਆ, ਜਲੰਧਰ ਵੱਧ ਤੋਂ ਵੱਧ ਚੌਵੀ ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ ਦਸ ਡਿਗਰੀ ਸੈਲਸੀਅਸ। ਗੁਰਦਾਸਪੁਰ 'ਚ ਚੌਵੀ ਤੇ ਨੌ, ਫਿਰੋਜ਼ਪੁਰ 'ਚ ਵੱਧ ਤੋਂ ਵੱਧ ਪੱਚੀ ਤੇ ਘੱਟ ਤੋਂ ਘੱਟ ਅੱਠ ਦਸ਼ਮਲਵ ਚਾਰ, ਪਟਿਆਲਾ 'ਚ ਚੌਵੀ ਦਸ਼ਮਲਵ ਅੱਠ ਤੇ ਗਿਆਰਾਂ ਦਸ਼ਮਲਵ ਇੱਕ, ਅੰਮ੍ਰਿਤਸਰ 'ਚ ਵੱਧ ਤੋਂ ਵੱਧ ਸਤਾਈ ਦਸ਼ਮਲਵ ਸੱਤ ਤੇ ਘੱਟ ਤੋਂ ਘੱਟ ਅੱਠ ਦਸ਼ਮਲਵ ਸੱਤ, ਬਠਿੰਡਾ 'ਚ ਚੌਵੀ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਸੱਤ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਤਾਪਮਾਨ ਰਿਹਾ ਜੀ।
ਜੀ। ਹੂੰ
ਤੇ ਮੌਸਮ ਬਾਰੇ ਇਹਨਾਂ ਨੇ ਖਬਰ ਘੱਲੀ ਆ ਵੀ ਆ ਆਉਣ ਵਾਲੇ ਚੌਵੀ ਘੰਟਿਆਂ 'ਚ ਤੇ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ, ਪਰ ਆਉਣ ਵਾਲੇ ਚਾਰ ਪੰਜ ਦਿਨ ਬਾਅਦ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਕੁਝ ਥਾਵਾਂ ਤੇ ਪੈ ਸਕਦੀ ਆ।
ਜੀ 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 ਚਲੋ।
ਠੀਕ ਹੈ ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਸਾਡੇ ਪ੍ਰੋਗਰਾਮ ਦੇ ਸੰਬੰਧ ਵਿੱਚ ਕੋਈ ਕਿਸੇ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com.
ਜੀ।
ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ DDPunjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ, ਜੈ ਹਿੰਦ ਜੀ।